ਤੁਸੀਂ ਕਿੱਧਰ ਵਾਗੇ ਸੀ?
ਕੁਛ ਨਹੀਂ, ਬਸ ਬਾਹਰ ਬੈਠਾ ਸੀ ਮੈਂ ਤੇ ਉਹ ਜੱਸੀ ਭੈਣ ਦਾ ਫੋਨ ਆਇਆ ਸੀਗਾ।
ਅੱਛਾ, ਕੀ ਕਹਿੰਦੀ ਸੀ?
ਕੁਛ ਨਹੀਂ, ਬਸ ਰੱਖੜੀਆਂ ਤੇ ਆ ਰਹੀ ਹੈਗੀ, ਰੱਖੜੀ ਬੰਨਣ।
ਕਿੱਦੇ ਆਊਗੀ?
ਬਸ ਆਹੀ ਦੋ ਕੁ ਦਿਨਾਂ ਤੱਕ।
ਜਦੋਂ ਮੈਂ ਪਿੰਡ ਜਾਣਾ ਹੁੰਦਾ ਨਾ, ਇਹਨੇ ਵੀ ਉਹਦੇ ਵਿੱਚ ਚੜਨਾ ਹੁੰਦਾ।
ਤਾਂ ਫੇਰ ਕੀ ਹੁੰਦਾ, ਦੋ ਦਿਨਾਂ ਬਾਅਦ ਹੀ ਆਊਗੀ, ਇੱਕ ਦਿਨ ਬਾਅਦ ਰੱਖੜੀਆਂ ਬੰਨ ਕੇ ਮੁੜ ਜਾਣਾ ਹੈ, ਏਦੂ ਬਾਅਦ ਤੂੰ ਚੱਲ ਜੀ।
ਅੱਛਾ, ਮੈਂ ਬਾਅਦ ਚ ਵਗ ਜੇ, ਰੱਖੜੀਆਂ ਲੰਘ ਗਈਆਂ।
ਤਾਂ ਇਹਦੇ 'ਚ ਫਿਰ ਕੀ ਗੱਲ ਆ, ਜੇ ਰੱਖੜੀਆਂ ਲੰਘ ਜਾਣਗੀਆਂ, ਇੱਕ ਦਿਨ ਨਾਲ ਕੀ ਪੈ ਜਾਂਦਾ?
ਤੁਸੀਂ ਨਾ ਉਹਨੂੰ ਫੋਨ ਕਰਕੇ ਐ ਵੀ ਕਹਿ ਸਕਦੇ ਤੀ ਵੀ ਹਲੇ ਨਾ ਹੀ ਤੇਰੀ ਭਾਬੀ ਨੂੰ ਜਾਣ ਤੇ ਫੇਰ ਆ ਜੀ।
ਲੈ,
ਉਹ ਤਾਂ ਐਂ ਕਰਦੀ ਹੁੰਦੀ ਆ, ਹੁਣ ਤਾਂ ਨਾ ਮੇਰਾ ਸ਼ਰੀਕਾ ਹੀ ਹੋਇਆ ਪਿਆ।
ਤਾਂ ਫੇਰ ਉਹੀ ਗੱਲਾਂ, ਹੁਣ ਉਹਨੇ ਨਹੀਂ ਬੰਨਣੀ ਰੱਖੜੀ।
ਰੱਖੜੀ ਨਹੀਂ ਬੰਨਣੀ? ਮੈਂ ਕਦੋਂ ਕਿਹਾ ਵੀ ਰੱਖੜੀ ਨਾ ਬੰਨੇ? ਉਹ ਹਰੇਕ ਬੰਨਦੀ ਆ ਆਪਦੇ ਭਾਈ ਦੀ ਰੱਖੜੀ। ਤੁਸੀਂ ਉੱਥੇ ਜਾ ਕੇ ਬਣਾਇਆ ਆਓ।
ਤਾਂ ਮੇਰੇ ਕੋਲ ਟਾਈਮ ਕਿੱਥੇ ਆ? ਨਹੀਂ ਮੈਂ ਵਗ ਜਾਂਦਾ, ਮੈਂ ਆਪਦੇ ਵੀ ਕੰਮ ਧੰਦੇ ਕਰਨੇ ਹੁੰਦੇ ਹੈਗੇ।
ਟਾਈਮ ਕਿੱਥੇ ਹੈ? ਉਹ ਤਾਂ ਬੇਲੀ ਤੁਰੀ ਫਿਰਦੀ ਹੈਗੀ, ਉਹਦੇ ਲਈ ਤਾਂ ਹੈਗਾ ਟਾਈਮ ਮੈਡਮ ਕੋਲੇ।
ਤਾਂ ਫਿਰ ਉਹਨੇ ਕਿਹੜਾ ਹੁਣ ਇੱਥੇ ਤਿੰਨ ਚਾਰ ਦਿਨ ਲਾ ਕੇ ਜਾਣੇ ਨੇ?
ਨਾਲੇ ਮੇਰੀ ਗੱਲ ਸੁਣ ਲਓ ਸਿੱਧੀ ਜੀ, ਠੀਕ ਹੈ ਨਾ?
ਰੱਖੜੀ ਬੰਨੂ ਤੇ ਆ ਕੇ ਬੰਨ ਜੂ।
ਰੱਖੜੀ ਬੰਨਣ ਤਾਂ ਆਊਗੀ ਜਿਹੜਾ ਆਊਗੀ, ਉਹ ਤਾਂ ਹੁਣ ਮਿਟਦੀ ਨਹੀਂ ਬਈ, ਆਊਗੀ ਤਾਂ ਉਹ ਹੈਗੀ। ਚੱਲ ਮੈਂ ਇਹ ਨਹੀਂ ਕਹਿੰਦੀ ਵੀ ਰੱਖੜੀ ਨਾ ਬੰਨ ਕੇ ਜਾਵੇ।
ਹੂੰ ਦੱਸੋ।
ਤੇ ਆਪਣਾ ਪੇਟੀ ਚੋਂ ਕੱਢ ਕੇ ਸੂਟ ਦੇ ਦੂੰਗੀ ਮੈਂ, ਸਪੈਸ਼ਲ ਖਰਚਾ ਕਰਨ ਦੀ ਕੋਈ ਲੋੜ ਨਹੀਂ ਉਹਦੇ ਵਾਸਤੇ, ਰਕਾਨ ਵਾਸਤੇ।
ਲੈ ਅੱਛਾ, ਪੁਰਾਣੇ ਸੂਟ ਉਹਨੂੰ ਦੇ ਦਾਂਗੇ ਹੈਂ।
ਅੱਛਾ, ਉਹ ਪੁਰਾਣੇ ਸੂਟ ਹੋ ਗਏ ਹੈ। ਪੇਟੀ ਚੋਂ ਕੱਢ ਕੇ ਆਣ ਲੱਗ ਸੂਟ ਦਊਂਗੀ ਮੈਂ। ਨਾਲੇ ਮੇਰੀ ਭਰਜਾਈ ਨੇ ਤਾਂ ਕਦੇ ਉਹੀ ਨਹੀਂ ਮੈਨੂੰ ਨਵਾਂ ਸੂਟ ਲਿਆ ਕੇ ਦਿੱਤਾ, ਉਹ ਵੀ ਪੇਟੀ ਚੋਂ ਕੱਢ ਕੇ ਦਿੰਦੀ ਹੁੰਦੀ ਹੈ। ਉਹੀ ਨਾ ਕਿਤੇ ਖਰਚਾ ਖੁਰਚਾ ਕਰਨ ਲੱਗ ਜਿਓ ਨਾਲੇ।
ਜਦੋਂ ਉਹਨੇ ਆਉਣਾ ਹੁੰਦਾ ਤੂੰ ਉਹਦੀ ਕਲੇਸ਼ ਕਰਦੀ ਆ, ਮਸਾਂ ਤਾਂ ਵਿਚਾਰੀ ਆਊਗੀ, ਨਾਲੇ ਤਿਉਹਾਰ ਕਿਹੜਾ ਰੋਜ਼-ਰੋਜ਼ ਆਉਂਦੇ ਆ? ਜੇ ਇੱਕ ਉਹਨੂੰ ਨਵਾਂ ਸੂਟ ਲੈ ਕੇ ਦੇ ਦੂੰਗਾ ਫੇਰ ਕੀ ਹੁੰਦਾ?
ਹਾਂ, ਉਹ ਕਿਹੜਾ ਕਦੇ ਆਈ ਹੈ, ਉਹ ਤਾਂ ਪਹਿਲੀ ਵਾਰ ਆਊਗੀ ਨਾ ਉਰੇ। ਕਾਹਨੂੰ ਆਈ ਹੈ, ਕਦੇ ਉਹਨੇ ਗੇਟ ਹੀ ਨੀ ਦੇਖਿਆ ਹੈਗਾ ਪੇਕਿਆਂ ਦਾ ਤਾਂ।
ਬਸ ਉਹੀ ਗੱਲਾਂ, ਹੁਣ ਤੂੰ ਲੜਨਾ ਹੈਗਾ ਵੀ ਉਹ ਆ ਗਈ, ਮੈਥੋਂ ਜਾਇਆ ਨਹੀਂ ਜਾਣਾ, ਬਸ ਆਹ ਇੱਕ ਬਹਾਨਾ ਹੁਣ ਤੇਰੇ ਕੋਲੇ।
ਕਿਉਂ ਜਾਇਆ ਕਿਉਂ ਨਹੀਂ ਜਾਣਾ? ਮੈਂ ਤਾਂ ਮਰੂੰਗੀ ਏ ਲੇਟ, ਮੈਂ ਮਰ ਜੂੰਗੀ ਥੋੜਾ ਜਿਹਾ, ਜਾਊਂਗੀ ਤਾਂ ਹੈਗੀ ਉਹ।
ਬਸ ਫਿਰ
ਆਪ ਨਹੀਂ ਜ਼ਬਾਨ ਹੈਗੀ ਇਹਦੀ ਨਿਕਲਦੀ ਬੰਦੇ ਦੀ ਵੀ ਉਹਨੂੰ ਇੱਕ ਵਾਰ ਕਹਿ ਦਾਂ ਮੈਂ ਵੀ ਤੂੰ ਦੋ ਦਿਨ ਲੇਟ ਆ ਜੀ ਚੱਲ।
ਤਾਂ ਹੁਣ ਉਹਦਾ ਫੋਨ ਆ ਗਿਆ, ਫਿਰ ਹੁਣ ਮੈਂ ਉਹਨੂੰ ਜਵਾਬ ਕਿੱਥੇ ਦੇ ਦਾਂ? ਉਹ ਤਾਂ ਪਹਿਲਾਂ ਐਂ ਕਹਿੰਦੀ ਸੀ ਵੀਰੇ ਤੂੰ ਮੇਰੇ ਕੋਲੇ ਆਏਗਾ, ਮੈਂ ਭੈਣੇ ਮੈਥੋਂ ਤਾਂ ਆਇਆ ਨਹੀਂ ਜਾਣਾ।
ਤੂੰ ਮਰੇ ਦੀ ਉਰੇ ਅਮ, ਦਫ਼ਤਰ 'ਚ ਲੱਗਿਆ ਹੋਇਆ ਹੈ, ਤੂੰ ਕਿਹੜਾ ਜਾ ਨਹੀਂ ਸੀ ਸਕਦਾ?
ਹੁਣ ਫਿਰ ਖੇਤ ਦੇ ਕੰਮ ਵੀ ਦੇਖਣੇ ਆ, ਹੁਣ ਖੇਤੀ ਦਾ ਕੰਮ ਕਰਨਾ ਹੁੰਦਾ, ਕੰਮ ਬਥੇਰੇ ਨੇ। ਤੂੰ ਤਾਂ ਕਹਿਤਾ ਵੀ ਜਾਇਆ ਨਹੀਂ ਜਾਂਦਾ, ਦਫ਼ਤਰ ਲੱਗਿਆ।
ਚੱਲ ਚੰਗਾ, ਮੇਰੀ ਗੱਲ ਸੁਣ ਲੈ ਨਾਲੇ ਕੰਨ ਖੋਲ ਕੇ। ਆਊਗੀ ਤਾਂ ਉਹ ਹੈਗੀ, ਮੈਨੂੰ ਰੋਕਦੀ ਨਹੀਂ ਹੈਗੀ ਆਉਣ ਤੋਂ। ਉਹਨੂੰ ਕਹਦੇ ਹਾਲੇ ਦੋ ਤਿੰਨ ਦਿਨ ਠਹਿਰ ਕੇ ਆ ਜੇ। ਮੈਂ ਆਪਦੇ ਪਿੰਡ ਜਾਊਂਗੀ, ਅਹ ਸਵੇਰੇ ਜਾਊਂਗੀ ਮੈਂ, ਰਾਤ ਲਾ ਕੇ ਆਊਂਗੀ ਮੈਂ, ਪਰਸੋਂ ਤੱਕ ਆ ਜੇ ਆਪਦਾ।
ਬਾ ਫਿਰ ਗੱਲ ਤਾਂ ਉਹੀ ਆ ਨਾ ਵੀ ਤੈਂ ਜਾਣਾਗਾ, ਹੋਰ ਤਾਂ ਕੋਈ ਕਸੂਰ ਹੈ ਹੀ ਨਹੀਂ ਕਿਸੇ ਚੀਜ਼ ਦਾ।
ਫਿਰ ਮੈਂ ਜਾਵਾਂ ਨਾ ਪਿੰਡ?
ਫਿਰ ਕਿਹਾ ਤੂੰ ਬਾਗ ਜਾ, ਇੱਕ ਦੋ ਦਿਨ ਲੇਟ ਬਾਗ ਜੀ ਤੂੰ।
ਵਗ ਜੀ ਦੋ ਲੇਟ ਆ। ਮੈਂ ਤਾਂ ਆਪੋ ਹੀ ਲੇਟ ਜਾਊਂਗੀ ਬਈ, ਉਹ ਉਹਦੀ ਚੱਲਦੀ ਐ ਇਸ ਘਰ 'ਚ ਤਾਂ ਮੈਡਮ ਦੀ।
ਲੈ, ਅੱਛਾ ਉਹਦੀ ਚੱਲਦੀ ਆ ਹੈ।
ਜਿਵੇਂ ਉਹ ਕਹਦੇ ਉਵੇਂ ਹੀ ਕਰਨਾ ਹੁੰਦਾ ਬਸ ਇਸ ਘਰ 'ਚ।
ਉਹ ਵੀ ਇਸ ਘਰ ਦਾ ਮੈਂਬਰ ਸੀ ਪਹਿਲਾਂ, ਜੇ ਆਜੂ ਆਦੇ ਭਰਾ ਕੋਲੇ ਫੇਰ ਕੀ ਆ, ਉਹਦਾ ਹੱਕ ਆ ਉਹਦਾ ਆਉਣਾ।
ਮੈਂ ਕਿਹਾ ਵੀ ਉਹ ਨਾ ਆਵੇ, ਊਈਂ ਲੜਾਈ ਵਧਾ ਰੱਖੀ।
ਤਾਂ ਫਿਰ ਗੱਲ ਤਾਂ ਉਹੀ ਹੈਗੀ।
ਉਹਨੂੰ ਕਹਿ ਦਿਓ ਚੰਗਾ ਦੋ ਦਿਨ ਲੇਟ ਆ ਜੇ, ਮੈਥੋਂ ਨਾ ਜ਼ਬਾਨੀ ਵੱਜਦੀ ਹੈਗੀ ਇੰਨੀ। ਹੁਣ ਤਾਂ ਸਰੀਕਾ ਹੈ ਮੇਰਾ, ਲੜਾਈ ਪਵਾ ਕੇ ਪਰਾਂ ਕਰੂਗੀ।
ਸਰੀਕਾ ਦਾ ਹੁਣ ਕਿਹੜੀ ਗੱਲ ਦਾ, ਹੁਣ ਗੱਲ ਤਾਂ ਆਹੀ ਆ ਵੀ ਮੈਥੋਂ ਨਹੀਂ ਜਾਇਆ ਜਾਣਾ, ਮੈਂ ਲੇਟ ਹੋ ਗਈ।
ਹਾਂ, ਆਏ ਨਹੀਂ ਹੈਗਾ ਵੀ ਟਾਈਮ ਨਾਲ ਕੋਈ ਕੰਮ ਕਰਾ ਦੇਵਾਂ, ਆਏ ਫਿਰੀ ਜਾਊਗਾ, ਕਦੇ ਭੈਣ ਕੋਲ ਨੂੰ ਉੱਜੜਨਾ, ਕਦੇ ਕਿਤੇ ਨੂੰ ਜਾਣਾ। ਆ ਡੰਗਰਾਂ 'ਚ ਮੈਂ ਪਾਗਲਾਂ ਵਾਂਗੂ ਫਿਰੀ ਜਾਂਦੀ ਆ, ਗੋਹਾ ਸਿੱਟ ਦੇ, ਕਦੇ ਕੱਖ ਪਾ ਦੇ, ਮੈਨੂੰ ਕੀ ਆ। ਹੁਣ ਪਤਾ ਨਹੀਂ ਆਪ ਕਿੱਧਰ ਨੂੰ ਉੱਜੜ ਗਿਆ, ਫੋਨ ਉਰੇ ਵੱਜਦਾ, ਪਿੱਛੇ ਪਿੱਛੇ ਫਿਰੀ ਜਾਓ ਫੋਨ ਫੜਾਉਂਦੇ ਵੀ। ਹੂੰ, ਇਹਦੀ ਭੈਣ ਦਾ ਫੋਨ ਆ, ਕੋਈ ਗੱਲ ਨਹੀਂ, ਤਾਂ ਮੈਂ ਪੁੱਛਦੀ ਆ, ਕਹਿੰਦੀ ਹੋਣੀ ਆ ਵੀ ਆਇਆ ਨਹੀਂ ਹੈਗਾ। ਹੈਲੋ।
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 ਹਾਂ ਮਨਜੀਤ, ਕਿਵੇਂ ਆ?
ਠੀਕ ਆ, ਤੁਸੀਂ ਸੁਣਾਓ?
ਠੀਕ ਹੈ, ਕਦੋਂ ਕੁ ਆਉਂਦਾ ਤੇਰਾ ਬਾਈ?
ਬਾਈ ਬਾਈ ਨੂੰ ਤਾਂ ਕੰਮ ਬਥੇਰੇ ਨੇ, ਬਾਈ ਨੇ ਕਿੱਥੇ ਆਉਣਾ, ਤੂੰ ਵੀ ਉਹੀ ਗੱਲਾਂ ਕਰੀ ਜਾਨੀ ਆ। ਮੇਰੀ ਗੱਲ ਸੁਣ।
ਮੇਰੇ ਕੋਲੇ ਆਉਣਾ, ਹੋਰ ਕਿੱਥੇ ਆਉਣਾਗਾ?
ਨਾ ਮੇਰੀ ਗੱਲ ਸੁਣ, ਤੇਰੀ ਗੱਲ ਕਦ ਹੋਈ ਤੀ ਉਹਦੇ ਨਾਲ? ਉਹ ਤਾਂ ਅੱਜ ਸਵੇਰ ਦਾ ਫਿਰਦਾ ਏ ਉਧਰ ਡੰਗਰਾਂ ਵਾਲੇ ਚ ਕੰਮ, ਪਤਾ ਨੀ ਚਾਰ ਚੂਰ ਮੱਕੀ ਦਾ ਪਾਇਆ, ਉੱਥੇ ਫਿਰਦਾ ਏ ਕੰਮ ਕਰਦਾ।
ਮੇਰੀ ਗੱਲ ਸੁਣ, ਇੱਕ ਦਿਨ ਠਹਿਰ ਕੇ ਪਾ ਲੈਂਦਾ ਮੱਕੀ ਦਾ ਅਚਾਰ, ਭੈਣ ਕੋਲੇ ਤਾਂ ਆਉਣਾ ਹੀ ਆ, ਉਹਨੇ ਕਿਹਾ ਸੀ ਮੈਨੂੰ, ਕਹਿੰਦਾ ਭੈਣੇ ਮੈਂ ਆਉਣਾਗਾ, ਮੈਂ ਕਿਹਾ ਸੁਦੇਹਾ ਆ ਜਾ।
ਦੇਖ ਦੇਖ ਭੈਣ ਜੀ, ਕਹੇ ਤੇ ਤਾਂ ਤੂੰ ਕਰੇਂਗੀ ਗੁੱਸਾ, ਹੁਣ ਤੈਨੂੰ ਦੇਖ ਲੈ ਕਿੰਨੇ ਸਾਲ ਹੋ ਗਏ ਪੂਜਦਿਆਂ ਨੂੰ ਹਨਾ, ਸੰਧਾਰੇ ਦੰਦਿਆਂ ਨੂੰ, ਮੇਰੀ ਕੁੜੀ ਨੂੰ ਤਾਂ ਅਜੇ ਸੰਧਾਰਾ ਦਿੱਤਾ ਨੀ, ਤੂੰ ਦੱਸ ਪਹਿਲਾਂ ਲੱਗ ਗਈ, ਕਹਿੰਦੀ ਸੰਧਾਰਾ ਦੇ ਜੋ, ਮੇਰੇ ਰੱਖੜੀ ਬਣਾ ਜੋ। ਹੁਣ ਤੂੰ ਐਂ ਕਹਿ ਵੀ ਆਪਣੀ ਕੁੜੀ ਦਾ ਵੀ ਭਾਈ ਦੇਖੋ, ਮੇਰੇ ਤਾਂ ਬਥੇਰੇ ਸਰਗੀਆਂ ਸੰਧਾਰੇ ਦੇ ਲਏ ਤੁਸੀਂ, ਤੂੰ ਤਾਂ ਉਹੀ ਆਪਣੇ ਭਾਈ ਨੂੰ ਪਿੱਛੇ ਲਾਈ ਫਿਰਦੀ ਆ, ਘਰ 'ਚ ਕਲੇਸ਼ ਨਾ ਕਰਾਇਆ ਕਰ।
ਨਾ ਕੀ ਪੂਜ ਲਿਆ ਮੈਨੂੰ? ਸਾਰਾ ਕੁਝ ਤਾਂ ਮੈਂ ਤੁਹਾਨੂੰ ਦੇ ਗਈ, ਜ਼ਮੀਨ ਤੁਹਾਨੂੰ ਦੇਤੀ, ਮੈਂ ਕੀ ਲੈ ਗਈ ਸਾਥੋਂ? ਭਰਾਵਾਂ ਦੀ ਆਸ ਹੁੰਦੀ ਆ ਭੈਣਾਂ ਨੂੰ।
ਅੱਛਾ। ਨਾ ਮੇਰੀ ਗੱਲ ਸੁਣ, ਹੁਣ ਤੂੰ ਜ਼ਮੀਨ ਦੇ ਮਿਹਣੇ ਮਾਰਦੀ ਆ ਸਾਨੂੰ, ਭਾਈ ਜਿਹੜਾ ਹੈਗਾ ਏ ਨਾ ਅ, ਅੱਧਾ ਕਿੱਲਾ ਆਪਣਾ ਲੈ ਜਾ ਜੇ ਤੈਨੂੰ ਇੰਨਾ ਹੀ ਆ, ਅਸੀਂ ਸਾਨੂੰ ਨੀ ਲੋੜ ਤੇਰੀ ਜ਼ਮੀਨ ਦੀ, ਜ਼ਿਆਦਾ ਹੀ ਉਹ ਸੁਣਾਈ ਜਾਨੀ ਆ।
ਦੇਖ
ਅਮ, ਅੱਧੇ ਕਿੱਲਾ ਜਿੰਨੀ ਤੂੰ ਸਾਨੂੰ ਦੇ ਕੇ ਗਈ ਹੋਈ ਆ, ਉਹਨਾਂ ਤਾਂ ਦੁੱਗਣਾ ਤੇਰਾ ਘਰ ਭਰਤਾ ਸੀ।
ਨਹੀਂ ਮੈਂ ਮਰ ਜਾ, ਦੇਖ ਮਨਜੀਤ ਕੁਰੇ, ਵੱਧ ਕੇ ਨਾ ਬੋਲ, ਭਰਾਵਾਂ ਦੀ ਆਸ ਹੁੰਦੀ ਹੈ, ਭਾਵੇਂ ਦੀ ਬਿਸਕੁਟ ਵੀ ਨਾ ਲੈ ਕੇ ਆਉਣ, ਫਿਰ ਵੀ ਭੈਣਾਂ ਨੂੰ ਐ ਹੁੰਦਾ ਵੀ ਖਾਲੀ ਆ ਕੇ ਖੜ ਜਾਣ, ਮੈਂ ਕਿਹੜਾ ਕੁਛ ਮੰਗਦੀ ਆਂਗੀ, ਨਾਲੇ ਜ਼ਮੀਨ ਮੈਂ ਕੀ ਕਰਨੀ ਹੈਗੀ?
ਦੇਖ ਭੈਣ ਜੀ, ਤੂੰ ਐਂ ਵੀ ਕਹਿ ਸਕਦੀ ਆ ਆਪਣੇ ਭਾਈ ਨੂੰ ਵੀ ਪਹਿਲਾਂ ਆਪਣਾ ਘਰ ਦੇਖ ਭਾਈ, ਆਪਣੀ ਕੁੜੀ ਨੂੰ ਸੰਧਾਰਾ ਦੇ ਕੇ ਆ ਫੇਰ ਆ ਜੀ, ਤੇ ਤੱਤ ਚੱਕੀ ਹੋਈ ਆ, ਸੌਣ ਤੂੰ ਚੜਨ ਨੀ ਦਿੰਦੀ, ਪਹਿਲਾਂ ਹੀ ਆਪਣੇ ਭਾਈ ਨੂੰ ਲੱਗ ਜਾਨੀ ਆ ਕਹਿਣ ਸਾਡੇ ਘਰ ਵੱਲ ਵੀ ਦੇਖ ਲੈ।
ਨਹੀਂ, ਜੇ ਭੈਣ ਬੁੜੀ ਹੋ ਜੇ ਉਹ ਤਾਂ ਆਉਣਾ ਜਾਣਾ ਖਤਮ ਕਰ ਦੋ।
ਲੈ ਭਾਈ ਸਾਤੋਂ ਤਾਂ ਲੜ ਨਹੀਂ ਹੁੰਦਾ, ਉਧਰ ਬੰਦੇ ਲੱਗੇ ਹੁੰਦੇ ਉਹਨਾਂ ਨੂੰ ਰੋਟੀ ਬਣਾ ਕੇ ਵੀ ਦੇਣੀ ਆ, ਮੇਰਾ ਤਾਂ ਤੈਂ ਕੁਛ ਦਿਮਾਗ ਖਰਾਬ ਕਰ ਦੇਣੀ, ਤੂੰ ਫੋਨ ਲਾ ਕੇ ਕੁਛ, ਤੇਰਾ ਭਾਈ ਸਾਰਾ ਦਿਨ ਲੜਦਾ ਰਹਿੰਦਾ, ਸਿੰਗੜੀਆਂ ਛੇੜਦਾ ਰਹਿੰਦਾ, ਉਹਨੂੰ ਮਾੜਾ ਮੋਟਾ ਡੱਕੇ ਲਾਉਣੇ ਘੱਟ ਕਰ ਦੇ, ਰੋਜ਼ ਲੜਾਉਣੀ ਆ ਤੂੰ ਸਾਡੇ ਘਰ ਚ ਮਰਾਏਂਗੀ ਕਿਸੇ ਨੂੰ।
ਉਹ ਮੈਂ ਮਰ ਜਾ ਕੁੜੇ ਮਨਜੀਤ ਕੁਰੇ, ਮੈਂ ਮੇਰੇ ਭਰਾ ਨੂੰ ਕੀ ਕਹਿਤਾ? ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਐ ਕਹਦੀ ਬਾਈ ਭਾਵੇਂ ਖਾਲੀ ਆ ਜੀ, ਕੇਰਾ ਤੂੰ ਮੇਰੇ ਕੋਲੇ ਆ ਕੇ ਮੁੜ ਜੀ। ਨਹੀਂ ਮੈਂ ਤਾਂ ਨੂੰਹਾਂ ਨੂੰ ਨਹੀਂ ਝਾੜ ਦਿੱਤਾ ਪੇਕੇ ਰੱਖੜੀ ਬੰਨਣ।
ਲੈ ਲੈ ਦੇ ਦੇ ਕੀ ਡਰਾਮੇ ਕਰਦੀ ਆ, ਕਹਿੰਦੀ ਖਾਲੀ ਹੱਥ ਆ ਜੀ, ਕਹਿ ਦਿਨ ਤਾਂ ਹੋ ਗਏ ਤੈਨੂੰ ਕਹੇ ਨੂੰ ਵੀ ਘਰ ਦੇ ਬਿਸਕੁਟ ਕਰਾ ਕੇ ਲੈ ਕੇ ਆਈ, ਮੇਰੀ ਤਾਂ ਨਾ ਜਾਨ ਲੈਣੀ ਕਰੀ ਪਈ ਆ ਵੀ ਆਖੇ ਪਾ ਦੇ ਸਮਾਨ, ਮੈਂ ਆਪਣੀ ਭੈਣ ਦਾ ਸੰਧਾਰਾ ਕਰਾ ਕੇ ਦੇ ਕੇ ਆਉਣਾ।
ਨੀ ਚੰਦਰ ਕੇ ਆਏ ਕਿਉਂ ਕਰਦੀ ਐ ਦੱਸ?
ਜੇ ਮੇਰਾ ਮਾਂ ਪਿਓ ਜਿਉਂਦਾ ਹੁੰਦਾ ਫਿਰ ਆਏ ਕਹਿੰਦਾ।
ਇਹ ਬਸ ਮੇਰੀ ਗੱਲ ਸੁਣ ਭੈਣ ਜੀ, ਸੁੱਖੀ ਸਾਂਦੀ ਭਾਈ ਮੇਰੇ ਆਦਮੀ ਨੂੰ ਤਾਂ ਰੋ ਨਾ ਤੂੰ, ਮੈਂ ਸਿੱਧੀ ਗੱਲ ਕਹੂੰਗੀ। ਤੈਨੂੰ ਸੰਧਾਰਾ ਹੀ ਚਾਹੀਦਾ, ਫੂਕ ਦੂੰਗੀ ਜੇ ਕਿਸੇ ਦਿਨ ਟਾਈਮ ਲੱਗਿਆ ਦੇ ਜੂੰਗੀ, ਪਰ ਆਹ ਗੱਲਾਂ ਨਾ ਕਰਕੇ ਦਿਖਾ। ਨਾ ਕਰੀ ਆਪਣੇ ਭਾਈ ਨੂੰ ਫੋਨ, ਜੇ ਤਾਂ ਆਹ ਗੱਲਾਂ ਦੱਸਦੀਆਂ ਨਾ ਦੇਖ ਲਈ ਫਿਰ ਸਾਡੇ ਘਰ 'ਚ ਕੀ ਹੋ ਜਾਣਾ, ਮੈਨੂੰ ਪਤਾ।
ਨੀ ਭਾਈ ਚੱਦਰ ਗਏ ਨੀ, ਮੈਂ ਤਾਂ ਤੇਰੀ ਇੱਕ ਵੀ ਗੱਲ ਵੀ ਨਹੀਂ ਦੱਸਦੀ, ਮੈਂ ਤਾਂ ਤੇਰੀਆਂ ਦੱਸਦੀ ਨੀ ਵੀ ਤੂੰ ਮੈਨੂੰ ਕਿੰਨੇ ਮੈਨੂੰ ਮਿਹਣੇ ਮਿਹਣੇ ਹੋਈਆਂ ਕੀ, ਮੈਨੂੰ ਕੀ ਲੋੜ ਆ ਦੱਸਣ ਦੀ।
ਚੱਲ ਠੀਕ ਆ, ਮੈਨੂੰ ਕੰਮ ਧੰਦਾ ਕਰ ਲੈਣ ਦੇ, ਤੈਨੂੰ ਕਹਿ ਤਾਂ ਦਿਆ ਭਾਈ ਮੇਰੇ ਤੋਂ ਨਹੀਂ ਆਊ, ਮੈਂ ਬੱਸ ਵਾਲੇ ਦੇ ਹੱਥ ਪਹੁੰਚਾ ਦੂੰ ਤੇਰਾ ਸੰਧਾਰਾ ਜਿਹੜਾ ਦੇਣਾ ਹੈ। ਪਹਿਲਾਂ ਮੈਂ ਆਪਣੀ ਕੁੜੀ ਦਾ ਦੇ ਲਵਾਂ।
ਨਾ ਭੈਣੇ, ਮੈਂ ਬਸ ਮੈਂ ਕਿਹੜਾ ਭੁੱਖੀ ਫਿਰਦੀ ਆਂਗੀ, ਮੈਂ ਤਾਂ ਮੇਰਾ ਭਰਾ ਚਾਹੀਦਾ ਕੋਲੇ ਆ ਜੇ ਭਾਵੇਂ ਦਸ ਮਿੰਟਾਂ ਚ ਮੁੜ ਜੇ।
ਬਸ ਹੁਣ ਮੈਂ ਤੈਨੂੰ ਕਹਿ ਤਾ, ਅੱਜ ਅੱਜ ਤਾਂ ਤੈਂ ਫੋਨ ਲਾ ਲਿਆ ਆਪਣੇ ਭਾਈ ਦੇ ਫੋਨ ਤੇ, ਅੱਜ ਤੋਂ ਬਾਅਦ ਇਹਦੇ ਫੋਨ ਤੇ ਫੋਨ ਨਹੀਂ ਆਉਣਾ ਚਾਹੀਦਾ। ਦੇਖ ਲੈ ਫਿਰ ਤੇਰੇ ਸਿਰ ਚੜ ਕੇ ਮਰੂੰਗੀ ਮੈਂ। ਕਿੱਥੇ ਇਹਨੇ ਦੁਖੀ ਕਰਿਆ। ਓਕੇ ਸੰਧਾਰਾ ਦੇ ਜਵੇ, ਖਾਲੀ ਹੱਥ ਆ ਜਵੇ। ਖਾਲੀ ਹੱਥ ਕਿੱਥੇ ਭਾਲਦੀ ਆ ਤੂੰ? ਤੂੰ ਤਾਂ ਐਂ ਕਹਿੰਦੀ ਆ ਵੀ ਝੋਲੇ ਭਰ ਕੇ ਦੇ ਕੇ ਜਾਵੇ। ਕਿੱਥੇ ਮੇਰਾ ਇਹੋ ਜਿਹਾ ਹੀ ਆਦਮੀ ਆ ਜਿਹੜਾ ਉਹਦੇ ਭੈਣ ਦੇ ਪਿੱਛੇ ਲੱਗਿਆ ਰਹਿੰਦਾ। ਆ ਸ਼ਰਮ ਤਾਂ ਨਹੀਂ ਆਉਂਦੀ, ਬੁੜੀ ਹੋ ਗਈ ਨਾਲ।
ਇੰਨਾ ਕੀ ਪਤਾ ਸੀ, ਮੈਂ ਨਾ ਹੀ ਕਹਿੰਦੀ ਇਹਨਾਂ ਨੂੰ ਵੀ ਉਹ ਆਊਗਾ। ਹੈ ਤੇਰੇ ਪੈ ਜਾਣ ਕੀੜੇ ਤੇਰੇ ਮਨਜੀਤ ਕੁਰੇ।
ਕਿਉਂ ਡੁਸਕੀ ਜਾਨੀ ਆ ਸੁੱਖੀ ਸੰਦੀ? ਓ
ਨੁਸਕਾ ਨਾ, ਉਹ ਮਨਜੀਤ ਕੁਰ ਨੇ ਅਠਾਰਾਂ ਸੌ ਸੁਣਾਈਆਂ ਨਾ ਮੈਨੂੰ।
ਕਿਉਂ ਕੀ ਹੋ ਗਿਆ?
ਕਹਿੰਦੀ ਇਹ ਨਹੀਂ ਹੁੰਦਾ, ਇਹ ਕਿਹੜਾ ਵਿਹਲਾ ਕਿ ਤੇਰੀ ਖਾਤਰ।
ਲੈ ਲੈ ਸਵਾਦ, ਲੈ ਲੈ ਸਵਾਦ। ਮੈਂ ਤੈਨੂੰ ਕੀ ਆਖਿਆ ਦੀ ਟਿਕਦੀਆਂ ਕਿਤੇ, ਸੁਣਦੀਆਂ ਕਿਸੇ ਕੰਜਰ ਦੀ?
ਐਡੇ ਐਡੇ ਕੀੜੇ ਪੈਣੀ ਪੈ ਜਾਣ ਕੀੜੇ, ਮੈਂ ਤਾਂ ਕਹਿੰਦੀ ਆ।
ਹੈਂ, ਮੈਂ ਤੈਨੂੰ ਉਹਦਾ ਕ- ਵੀ ਭਾਈ ਆਪੀ ਆ ਜੂਗਾ ਉਹ, ਤੂੰ ਕਿਉਂ ਕਲੇਸ਼ ਕਰਾਉਣੀ ਆ? ਨਾਲ ਤਾਂ ਛੱਤਰ ਉਹਦੇ ਪਵਾਏ ਹੋਣੇ, ਨਾਲੇ ਆਪ ਖਾਦੇ।
ਕਿੱਥੇ ਉਹਨੇ ਆਪ ਕਿਹਾ ਸੀ, ਕਹਿੰਦਾ ਭੈਣੇ ਮੈਂ ਆ ਜਾਊਂਗਾ, ਮੈਨੂੰ ਕੀ ਪਤਾ ਸੀ।
ਓਏ ਉਹਨੂੰ ਤਾਂ ਪਤਾ ਹੈ, ਉਹਨੂੰ ਤਾਂ ਪਤਾ ਹੈ, ਉਹ ਤਾਂ ਡਰਦਾ ਹੈ, ਤੂੰ ਨਹੀਂ ਟਿਕਦੀ। ਉਹ ਤਾਂ ਕਹੂਗੀ ਆ ਫਿਰ ਫੋਨ ਨਹੀਂ ਲਾਉਣੋਂ ਹਟਦੀ।
ਐਡੀ ਹਰਾਮਣ ਹੈਗੀ।
ਉਦੋਂ ਤਾਂ ਟੈਲੀਫੋਨ ਲਾ ਕੇ ਕੀ ਕਹਿੰਦਾ ਸੀ, ਮੈਂ ਤਾਂ ਅੰਦਰ ਵਗ ਗਿਆ ਦੀ।
ਨਾ ਉਹ ਨਹੀਂ ਵਰਤਦੀ ਆਪਦੇ ਪੇਕੇ ਨਾਲ, ਵਰਤਦੀ ਹੈਗੀ।
ਫਿਰ ਵਰਤਦੀ ਆ ਵਰਤ, ਤੈਨੂੰ ਕਹਿੰਦਾ ਕੌਣ ਆ ਵੀ ਲੈ ਕੇ ਆਵੇ ਕੁਛ?
ਅਜੇ ਕਹਿੰਦੀ ਜ਼ਮੀਨ ਲੈ ਜਾ, ਮੈਂ ਕਿ ਸਿਰ ਚ ਮਾਰਨੀ ਆ ਜ਼ਮੀਨ, ਮੇਰੇ ਭਰਾ ਵਾਸਤੇ ਛੱਡੀ ਆ। ਮੈਂ ਤਾਂ ਡਰਦਾ ਵਿਚਾਰਾ ਮੇਰਾ ਭਰਾ, ਕਰੇ ਕੀ, ਮੂਹਰੇ ਲਾ ਰੱਖਿਆ ਉਹਨੇ ਤਾਂ।
ਫਿਰ ਡਰ ਡਰ ਚੱਲ ਲਾ ਰੱਖਿਆ, ਹੁਣ ਕਹਿ ਗਏ ਆਪਾਂ ਸਮਝਾਏ ਜਦੋਂ ਭਈ ਸੁਣਦੀ ਨਹੀਂ ਉਹ ਕਿਸੇ ਕੰਜਰ ਦੀ ਸੁਣਦੀ ਨਹੀਂ। ਹੁਣ ਮੈਂ ਤਾਂ ਤੈਨੂੰ ਕਹਿਣਾ ਨਾ ਤੂੰ ਸੁਣੇ।
ਹੋਰ ਕੀ ਉਮਰ ਸੀ ਉਹਦੀ, ਇਹੋ ਜਿਹਾ ਕਰਤਾ ਵਿਚਾਰਾ।
ਹੈਂ, ਇਹੋ ਜਿਹਾ ਕਰਤਾ ਤੈਂ, ਤੂੰ ਕੀ ਘਾਟਾ? ਮੈਂ ਨਹੀਂ ਕਰਤਾ, ਮੈਂ ਮੇਰਾ ਸਿਰ ਖੋਖਰਾ ਕਰਤਾ ਤੈਂ। ਹੈਂ, ਕਿੰਨਾ ਤੈਨੂੰ ਸਮਝਾਉਣਾਗਾ, ਮੇਰੇ ਤੇ ਹੀ ਲੱਗਦਾ।
ਤੂੰ ਤਾਂ ਮੇਰੇ ਤੇ ਹੀ ਲੱਗਦਾ ਰਹਿਣਾ, ਪਤਾ ਨੀ ਕੀ ਤੇਰੇ ਸੱਪ ਲੜਾਉਣੀ ਆ।
ਆਪਦਾ ਘਰ ਅਗਲੇ ਦਾ ਕਿਵੇਂ ਰਹਿਣ ਰਾਜੀ ਖੁਸ਼ੀ, ਆਪਾਂ ਨੂੰ ਤਾਂ ਲੋੜ ਨਹੀਂ ਪਈ ਕਿਸੇ ਦੀ। ਆ ਜਾਣਗੇ ਹੱਸ ਕੇ ਠੀਕ ਹੈ, ਨਹੀਂ ਆਪਦੇ ਘਰੇ ਰਾਜੀ ਖੁਸ਼ੀ ਰਹਿਣਾ।
ਦੁੱਖ ਬਥੇਰੇ ਆਉਂਦੇ ਨੇ ਵਿਚਾਰੇ, ਜਵਾਨੀ ਚ ਹੀ ਚਲਾ ਤੇ ਮਾਂ ਪਿਓ ਹੈਗੀ।
ਹਾਂ ਚੱਲ ਫਿਰ ਮਾਂ ਪਿਓ ਜਦ ਹੈਗੇ ਦੀ ਵਿਚਾਰੇ ਆਈ ਗਏ।
ਜੇ ਉਹ ਵਿਆਹੀ ਆ ਉਹਦੀ ਮੁੱਕ ਗਿਆ ਤਾਂ ਫਿਰ ਇਹਨੇ ਲੈ ਲੈ ਚੰਦਰੀ ਨੇ।
ਚੱਲ ਇਹ ਨਹੀਂ ਲੈ ਲੈ, ਪਤਾ ਨਹੀਂ ਭਾਈ ਚੱਲ ਰੱਬ ਲੈ ਗਿਆ ਆਪਾਂ ਤਾਂ।
ਹਾਂ, ਰੋਟੀ ਤਾਂ ਦਿੰਦੀ ਨਹੀਂ ਸੀ ਉਹਨਾਂ ਨੂੰ ਪਕਾ ਕੇ, ਅਣਹੋਈ।
ਉਹੀ ਗੱਲ ਐ, ਹੁਣ ਤੂੰ ਚੱਲ ਟਕਾਈ, ਤੂੰ ਇੱਕ ਠੰਡੀ ਹੋ ਜਾ, ਤੂੰ ਛੋਟੇ ਬਾਬੇ ਦੀ ਬਣ ਜਾ। ਹੁਣ ਉਹਨੂੰ ਮੈਂ ਦੱਸ ਕੀ ਕਰਾਂ, ਮੇਰੇ ਤਾਂ ਭੈਣਾਂ ਦੀ ਥਾਂ ਹੋ ਗਈ।
ਮੈਂ ਤਾਂ ਬਣੀ ਬੈਠੀ ਆ, ਮੈਂ ਤਾਂ ਬੈਠੀ ਆ ਘਰੇ, ਹੁਣ ਮੈਂ ਕੀ ਕਰਾਂ?
ਐ ਮੈਂ ਤਾਂ ਤੈਨੂੰ ਇਹ ਕਹੂੰਗਾ, ਕਾਹਨੂੰ ਬਹਿੰਦੀ ਨਹੀਂ, ਬਹਿੰਦੀ ਨਹੀਂ, ਤੂੰ ਛਿੱਤਰਾਂ ਦੀ ਲਾਇਕ ਹੋ ਗਈ, ਛਿੱਤਰਾਂ ਦੀ। ਦੇ ਫੋਨ ਖੜਕਾਦਾ ਨਹੀਂ, ਬੇਲੀ ਐ ਜਰਕਦੇ ਨੇ ਫੋਨ ਖੜਕਾਦਾ ਨਹੀਂ।
ਬਾਈ
ਤੂੰ ਆਪਦੇ ਕੋਈ ਕੰਮ ਧੰਦੇ ਕਰ ਲੈ, ਠੀਕ ਐ ਭਾਈ, ਚੱਲ ਵਿਆਹ ਤਿਉਹਾਰ ਤੇ ਆਉਣ ਦੇਊ, ਆ ਕੇ ਮਿਲ ਜੂਗਾ ਅਗਲਾ।
ਦਿਲ ਔਖਾ ਹੁੰਦਾ,
ਚੂੰਦੀਆਂ ਲਾਈ ਜਾਂਦੀਆਂ, ਲਾਈ ਜਾਂਦੀਆਂ।
ਉਡੀਕ ਹੁੰਦੀ ਆ ਪੇਕਿਆਂ ਦੀ ਸੱਚੀ, ਨਾਲ ਦਾ ਜੰਮਿਆਗਾ ਕਿਹੜਾ ਲਾ ਲਾਇਆ।
ਨਾਲ ਦਾ ਜੰਮਿਆ ਫਿਰ ਆ ਜੂਗਾ।
ਇਹਨੂੰ ਪੁੱਤੀਆਂ ਮੁੱਲੀ ਲੈ ਲੈਂਦੀਆਂ ਨੇਗੇ ਵੀ ਹੁਣ ਇਹ ਸਾਡਾ ਹੀ ਹੋ ਗਿਆ, ਭੈਣ ਭਾਈ ਦਾ ਤਾਂ ਕੁਛ ਨਹੀਂ ਲੱਗਦਾ।
ਕਾਹਨੂੰ ਸਾਰੀਆਂ ਇੱਕ ਜਿਉਂ, ਤੂੰ ਕਿਹੜਾ ਘਾਟਾਂਗੇ, ਇਹੀ ਕੁਛ ਤੇਰਾ ਹੈਗਾ।
ਮੈਂ ਤਾਂ ਕੁਛ ਨਹੀਂ ਕਹਿੰਦੀ, ਮੈਂ ਤੈਨੂੰ ਕਦੇ ਕੁਛ ਕਿਹਾ?
ਆਹੋ ਆਹ ਦੇ ਲੈ, ਹੁਣ ਬੋਲੀ ਕਿਵੇਂ ਐ, ਕੋਈ ਪਿਆਰ ਨਾਲ ਬੋਲੀ ਐ?
ਹਾਂ ਪਿਆਰ ਨਾਲ ਕਿਵੇਂ ਬੋਲਾਂ, ਮੈਂ ਪਹਿਲੀ ਔਖੀ ਆ, ਤੂੰ ਚੁੱਪ ਕਰਕੇ ਬਹਿ ਜਾ।
ਊਂ ਲੱਗਦਾ, ਊਂ ਲੱਗਦਾ ਦੂਜੇ ਦੀ ਥਾਲੀ ਚ ਲੱਡੂ। ਹਾਂ
ਆਹੋ ਚੋਬਾ ਲਾਉਣਾ ਮੈਨੂੰ ਤੇ ਹੋਰ ਵੱਡੇ ਤੇ ਨੂਣ ਛਿੜਕਦਾ।
ਮੈਂ ਕੀ ਚੋਬਾ ਲਾਉਣਾ? ਹਾਂ ਵੱਡੇ ਦੇ ਨੂੰ ਸਿਰ ਟਿਕਦੀ ਨਹੀਂ, ਹੁਣ ਛਿੱਤਰ ਉਧਰੋਂ ਖਾਦੇ ਹੋਣੇ, ਹੁਣ ਮੇਰੇ ਤੇ ਰੋਹ ਮਾਰਦੀ ਐ।
ਹਾਂ ਚਿੱਤਰ ਖਾਦੇ ਹੋਣੇ, ਕੋਈ ਨਹੀਂ ਮੇਰੇ ਸਾਹਮਣੇ ਤਾਂ ਆਵੇ ਦੇਉਂ ਤਨੇਸਰੀ।
ਹਾਂ ਇਹ ਤੇ
ਹਾਂ ਦੂਰ ਬੈਠੀ ਫੋਨ ਤੇ ਗੱਲ ਹੋਈ ਸੀ,
ਹਾਂ ਤੂੰ ਕਿਹੜਾ ਗਈ ਆ ਉੱਥੋਂ ਛਿੱਤਰ ਖਾ ਕੇ ਆਉਣੀ ਐ?
ਮੈਂ ਜਾਂਦੀ ਕੋਈ ਨਹੀਂ।
ਹਾਂ ਜਾਂਦੀ ਏ ਨਹੀਂ, ਵਗ ਜਾ, ਕਾਇ ਵਾਰੀ ਦਾ ਕੱਢੀ ਐ।
ਹਾਂ ਮੇਰੇ ਭਰਾ ਨੂੰ ਮੋਹ ਹੈ, ਉਹ ਆ ਜਾਊਗਾ
ਆ ਸਿਆਲ ਚ ਉਦੋਂ ਗਈ ਤੇ ਉਦੋਂ ਕੁੱਟ ਕੇ ਆਈ ਤੇ ਮੈਂ ਤੈਨੂੰ ਕਿਹਾ ਸੀਗਾ ਉਹ ਤੇਰੀ ਗੁੱਤ ਨੂੰ ਗੇੜਾ ਦੇ ਲਾਂਦੀ ਆ, ਮੈਂ ਤੂੰ ਨਾ ਜਾ, ਨਾ ਜਾ, ਜਾ ਕੇ ਫੋਨ ਖੜਕਾਤਾ, ਕਹਿੰਦੀ ਮੈਨੂੰ ਲੈ ਜਾ,
ਫਿਰ ਤਾਂ ਹੋਣਾ ਹੀ ਹੈਗਾ ਜਦੋਂ ਚੰਦਰੀ ਜਰਦੀ ਨਹੀਂ।
ਆਉਣੀ ਹੈਗਾ ਚੰਦਰੀ ਜਰਦੀ। ਫਿਰ ਤੈਨੂੰ
ਹੁਣ ਤਾਂ ਰੋਟੀਆਂ ਪਕਾਉਣ ਗਈਆਂ ਔਖੀਆਂ ਹੋ ਜਾਂਦੀਆਂ ਨਾ,
ਮੈਂ ਤੈਨੂੰ ਕਿਹਾ ਤੀ, ਹੁਣ ਮੈਨੂੰ ਬੋਲਣਾ ਪੈਂਦਾ। ਲੱਗਦੀ ਆ ਭੈਣਾਂ ਦੀ ਥਾਂ ਵੀ ਢੱਠੇ ਵਰਗੀ ਆ ਉਹ, ਤੈਨੂੰ ਉੱਤੇ ਬਹਿ ਗਈ ਜੇ ਦੇਖ ਕੇ ਕੰਮ ਤੋਂ ਜਾਏਂਗੀ ਤੂੰ ਮਾੜਾ ਮੋਟਾ ਕਰਦੀ ਐ ਜਿਹੜਾ।
ਕੰਮ ਦਾ ਤਾਂ ਡੱਕਾ ਨਹੀਂ ਤੋੜਦੀ, ਖਾ ਖਾ ਕੇ ਹੋ ਰਹੀ ਹੈ ਝੋਟੇ ਵਰਗੀ।
ਹਾਂ ਹੋਈ ਐ, ਫਿਰ ਤੂੰ ਪੰਗੇ ਲੈਣੀ ਐ, ਤੂੰ ਆਪਦਾ ਝਿਪਕੇ ਰਹਿ।
ਹੂੰ ਮੈਂ ਕਾਹਤੋਂ ਚੁੱਪਾਂ, ਮੈਂ ਆਪਦੇ ਘਰੇ ਆਂਗੀ, ਮੇਰੀਆਂ ਨੂੰਹਾਂ ਚੰਗੀਆਂ ਨੇ ਗਈਆਂ,
ਹਾਂ ਨੂੰਹਾਂ ਦਾ ਚੰਗੀਆਂ ਨੇ, ਨੂੰਹਾਂ ਚੰਗੀਆਂ ਰਹਿਣ ਨਹੀਂ ਦੇਣੀਆਂ ਤਾਂ ਆਪਦੇ ਵਰਗੀਆਂ ਕਰ ਲੇਗੀ ਹੈ ਉਹ, ਆਈ ਤੇਰੇ ਵਾਂਗੂ ਉਹ ਆਡੇ ਲਈ ਜਾਇਆ ਕਰਨੀਆਂ ਪੇਕਿਆਂ ਨਾਲ।
ਜੇ ਪੇਕੇ ਨੇ ਅੱਡੇ ਲਾਉਣਗੀਆਂ ਮੇਰੇ ਵਾਂਗੂ ਸੁਣ ਲੈਣਗੇ, ਜਿਹਨੂੰ ਮੇਰੀ ਭਰਜਾਈ ਮੈਨੂੰ ਸੁਣਾਉਂਦੀ ਆ ਉਹ ਸੁਣ ਲੈਣਗੀਆਂ। ਮੇਰੀ ਗੱਲ ਸੁਣਦਾ ਤੂੰ ਮੇਰੇ ਕੋਲ ਪਰਾਂ ਵਗ ਜਾ, ਮੈਂ ਬਹੁਤ ਔਖੀ ਆਂਗੀ।
ਹਾਂ ਕਿਉਂ ਮੈਂ ਤੈਨੂੰ ਕੀ ਕਹਿਣਾ,
ਬਸ ਤੂੰ ਵਗ ਜਾ, ਉੱਠ ਕੇ ਵਗ ਜਾ ਮੇਰੇ ਕੋਲੋਂ, ਮੈਂ ਬਹੁਤ ਔਖੀ ਆਂ।
ਤੂੰ ਤਾਂ ਸੌਖੀ ਕਦੇ ਹੋਈ ਏ ਨਹੀਂ।
ਮੇਰਾ ਭਰਾ ਆਇਆ ਨਹੀਂ।
ਦੇਖ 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 ਪਖੰਡਣ ਦੇਖ ਲੈ, ਪਖੰਡ ਦੇਖ ਲੈ ਕਿਵੇਂ ਕਰਦੀ ਐ।
ਆਹੋ ਤੈਨੂੰ ਤਾਂ ਪਖੰਡ ਲੱਗਦੇ ਆ।
ਹਾਂ ਹੂੰ ਥੁੱਕ ਲਾ ਲੈ, ਥੁੱਕ ਲਾ ਲੈ ਅੱਖਾਂ ਦੇ, ਆਉਂਦਾ ਕੋਈ ਪਾਣੀ ਦਾ ਤੁਪਕਾ?
ਹਾਂ ਤਾਂ ਤੇ ਤੇਰਾ ਭੈਣ ਭਾਈ ਨਾ ਆਵੇ ਕਿਵੇਂ ਲੱਗਦਾ ਤੈਨੂੰ? ਉਹ ਤਾਂ ਮਰਨ ਵਾਲਾ ਹੋ ਜਾਂਦਾ।
ਆਹਾ ਓਏ, ਇਹ ਕੌਣ ਹੈ ਬਿਨਾਂ ਕੁੜੀ ਤੋਂ? ਤੂੰ ਇਹ ਕੌਣ ਹੈ ਜਾਂ ਕਿਹੜੇ ਗ੍ਰਹਿ ਤੋਂ ਆਇਆ?
ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਤਾਂ ਠੀਕ ਹੈ ਕੰਜਰ ਦਾ, ਆਹਾ ਹੁਲੀਆ ਜਾਂ ਕੁੱਤਾ ਨਾ ਪਾਈਏ ਤੇਰੇ ਮਗਰ।
ਇਹ ਕੁੱਤਾ ਨਹੀਂ, ਇਹ ਹੈਗਾ ਤੇਲਗੂ ਫਿਲਮ ਦਾ ਸਟਾਈਲ।
ਕਿਹੜੀ ਤੇਲਗੂ ਦਾ ਕੁੱਤਾ ਪਾੜ ਦੂ ਹਰ ਪਿੰਜਰੇ ਚ ਮੇਰੇ ਖਿਆਲ ਰਹਿ ਗਈ ਬਚਤ।
ਅਸੀਂ ਕੁੱਤੇ ਕਾਤੇ ਨੂੰ ਕਿੱਥੇ ਲਵੇ ਲੱਗਣ ਦਿੰਦੇ ਆ।
ਹੈ ਕੌਣ ਹੈ ਤੂੰ?
ਮੈਂ ਜੱਸੀ ਦਾ ਭਾ ਛੋਟਾ।
ਜੱਸੀ ਦਾ ਭਰਾ ਹੁਲੀਆ ਕੰਜਰ ਦਾ, ਤੂੰ ਕਿੱਥੇ ਰਹਿਣਾ ਓਏ?
ਮੈਂ ਉਧਰ ਤੇਲਗੂ ਫਿਲਮ ਵਾਲੇ ਨੇ, ਸਾਊਥ ਵਾਲੇ ਨੇ ਮੈਨੂੰ ਆਪਦੇ ਨਾਲ ਰੱਖ ਲਿਆ, ਕਹਿੰਦੇ ਤੇਰੀ ਐਕਟਿੰਗ ਵਧੀਆ ਹੈ। ਮੈਨੂੰ ਉਹਨਾਂ ਨੇ ਕਰ ਲਿਆ ਸਾਈਨ, ਹੁਣ ਮੈਂ ਰਹਿਣਾ ਬੰਬੇ।
ਫਿਲਮਾਂ ਤਾਂ ਕਿਹੜੀਆਂ ਚੌਲ ਲਾਉਂਦਾ ਹੋਣਾ ਕੰਜਰ ਦੇ ਉਧਰ ਆ।
ਉਧਰ ਨਹੀਂ ਚੌਲ ਚੂਲ ਲੱਗਦੇ, ਉਧਰ ਤਾਂ ਕੈਮਰੇ ਲੱਗਦੇ ਨੇ ਬਸ, ਹੋਰ ਕੁਝ ਨਹੀਂ ਲੱਗਦਾ। ਉਹ ਨਹੀਂ
ਕਿਹੜੇ ਕੈਮਰੇ?
ਓਏ, ਉਧਰ ਮੇਰੀ ਹੈਗੀ ਆ ਮੰਗ ਬਾਲੀ, ਹੁਣ ਮੈਂ ਰਹਿਣਾ ਬੰਬੇ ਬਸ। ਮੈਨੂੰ ਪਿੰਡ ਨਾਲ ਤਾਂ ਨਫ਼ਰਤ ਹੀ ਹੋ ਗਈ ਜਮਾ।
ਜਾਣ ਦੇ ਜਾਣ ਦੇ।
ਓਏ
ਹਾਂ ਮੁੜਕਾ ਆਉਂਦਾ ਹੂ ਕੰਨਾਂ ਥਾਣੀ ਚੂੰਦਾ, ਬਾਲ ਤਾਂ ਕਟਾਈ ਫਿਰਦਾ।
ਇਹ ਤਾਂ ਇਹਦੇ ਫਿਰ ਉਧਰ ਮੇਰਾ ਫਿਲਮ 'ਚ ਕਰੈਕਟਰ ਇਹ ਹੈਗਾ, ਗੰਜ ਕਢਾ ਕੇ ਰੱਖਣਾ ਸੀਗਾ।
ਆ ਆਹੋ ਆਹੋ, ਪਾਣੀ ਤੱਤਾ ਹੁੰਦਾ ਥੱਲੇ ਐ ਪੈਂਦਾ ਸੂਰਜ ਸਿਰ 'ਚ, ਐਂ ਲੱਗਦੇ ਡਾਲ ਜੀਰੀ ਦੇ ਜੁੰਡੇ ਰੱਖ ਕੇ ਤਾਂ ਹੀ ਕਟਾਏ ਨੇ, ਕੂਨਾ ਜਿਹਾ ਬਣਿਆ ਫਿਰਦਾ।
ਡਾਲ ਡੋਲ ਨਹੀਂ ਲੱਗਦੇ ਹੁਣ ਜੀਰੀ ਦੇ, ਹੁਣ ਤਾਂ ਮੇਰੇ ਅੱਗੇ ਕੈਮਰੇ ਲੱਗਦੇ ਨੇ ਬਸ, ਐਕਟਿੰਗ ਹੀ ਕਰਦਾ ਕੱਲੀ ਮੈਂ।
ਮੇਰੀ ਗੱਲ ਸੁਣ ਓਏ, ਐਦੂ ਪਹਿਲਾਂ ਛੱਤਰਾਂ ਨਾਲ ਬਾਹਰ ਜਾਏਗਾ। ਜੇ ਤੂੰ ਉਹਦਾ ਭਰਾ ਆਧਾਰ ਕਾਰਡ ਚੈੱਕ ਕਰਾ, ਮੈਂ ਸਾਲਕਣੇ ਨੂੰ ਫੇਰ ਅੰਦਰ ਵੜਨ ਦੇਊਂਗਾ। ਮੈਨੂੰ ਨੀ ਤੇਰੀਆਂ ਫਿਲਮਾਂ ਫੁਲਮਾਂ ਦਾ ਕੋਈ ਹੈਗਾ।
ਆਧਾਰ ਕਾਰਡ ਤੋਂ ਕੀ ਪਛਾਣ ਆਊ ਭਲਾ?
ਨੌ ਥੇ ਦਾ ਨਹੀਂ ਪਤਾ ਲੱਗੂਗਾ ਕੋਈ।
ਨਾ ਤਾਂ ਮੈਂ ਤੈਨੂੰ ਦੱਸ ਦਿੰਦਾ ਹੈਗਾ।
ਕੀ ਨਾਮ ਹੈ ਤੇਰਾ?
ਉਹ ਸਤਿ ਸ੍ਰੀ ਅਕਾਲ ਭੈਣੇ।
ਆਹ ਕੌਣ ਹੈ ਭਾਈ?
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਬਈ। ਉਹ ਉਹਨਾਂ ਨੂੰ ਤੂੰ ਆ ਕੀ ਬਣ ਕੇ ਆ ਗਿਆ? ਉਰੇ ਕੱਪੜੇ ਪਾਇਆ ਆਉਂਦਾ।
ਓਹੋ, ਹੁਣ ਮੈਂ ਰਹਿਣੀ ਆਈ ਬਣ ਕੇ ਬੰਬੇ 'ਚ ਰਹਿਣਾ ਸਨਾ ਇਹ ਜਿਹਾ, ਹੁਣ ਕੀ ਕਰੀਏ?
ਇਹ ਸੱਚੀ?
ਭਰਾ ਹੈ ਮੇਰਾ ਡੈਡੀ।
ਕਿਉਂ ਜੀ, ਆ ਗਿਆ
ਹੋਰ ਹੁਣ
ਮੈਂ ਤਾਂ
ਯਕੀਨ ਹੁਣ?
ਆ ਬੋਲਾ ਦੇਖੀ ਕਈ ਜਿਹੇ ਕੱਪੜੇ ਪਾ ਕੇ ਆਏ ਸੀ।
ਮੈਂ ਤਾਂ
ਨਾਲੇ ਗੱਲ ਸੁਣ, ਹੁਣ ਮੈਂ ਨੰਨੂ ਨੂਨੂ ਨਹੀਂ ਹੈਗਾ, ਰੈਂਬੋ ਮੈਨ ਆ ਮੈਂ ਹੁਣ।
ਰੈਂਬੋ ਮੈਂ ਦੋ ਮਾਰਨੇ ਨੇ, ਬਣਿਆ ਰੈਂਬੋ ਮੈਨ ਦਾ ਹੈ। ਮੈਂ ਤਾਂ ਨੰਨੂ ਹੀ ਕਹੂੰਗੀ।
ਮੇਰੀ ਗੱਲ ਸੁਣ ਭਾਈ, ਪਤਾ ਨਹੀਂ ਰੈਂਬੋ ਹੈ ਪਤਾ ਨਹੀਂ ਜੈਂਬੋ ਹੈ, ਇਹਨੂੰ ਲੈ ਚੱਲ ਅੰਦਰ। ਇਹਨੂੰ ਤਾਂ ਪਹਿਲਾਂ ਬਾਵੇ ਦੇ ਕੱਪੜੇ ਦੇ, ਉਹ ਪਵਾ ਦੇ।
ਨਾ ਨਾ ਜੀ, ਆਪਣਾ ਤਾਂ ਹੁਣ ਸਟਾਈਲ ਇਹੀ ਆਪਣਾ ਤਾਂ ਇਹੀ ਰੱਖਣਾ ਹੈ।
ਹੈਂ
ਡੈਡੀ ਮੇਰੀ ਗੱਲ ਸੁਣੋ, ਇਹ
ਹਾਂ,
ਇਹ
ਉੱਧਰ ਰਹਿੰਦਾ ਨਾ, ਬੰਬੇ ਰਹਿੰਦਾ, ਤਾਂ ਕਰਕੇ ਇਹੋ ਜਿਹੇ ਕੱਪੜੇ ਪਾਉਣ ਲੱਗ ਗਿਆ।
ਉਧਰ ਰਹਿੰਦਾ ਭੈੜਾ ਲੱਗਦਾ, ਆਂਢ ਗੁਆਂਢ ਆ ਜਾਂਦਾ।
ਚੱਲ ਕੋਈ ਨਾ, ਕੋਈ ਨਾ।
ਕੋਈ ਪੈਂਟ ਬੁਰਸਟ ਦੇ ਦੇ ਬਾਵੇ ਦੀ ਭਾਈ, ਇਹ ਤਾਂ ਫਿਰਦਾ ਹੈਗਾ ਧੋਤੀ ਜੀ ਭਾਈ।
ਦੇਖੋ ਜੀ, ਮੈਂ ਤਾਂ ਉੱਥੇ ਬੈਠੇ ਨੂੰ ਭੈਣ ਦੀ ਮੁਹੱਬਤ ਜਾਗ ਪਈ। ਨਹੀਂ ਮੈਂ ਹੁਣ ਕਿੱਥੇ ਪਿੰਡਾਂ 'ਚ ਵੜਦਾਂਗਾ ਭਲਾ।
ਪਿੰਡ ਤਾਂ ਕੰਜਰ ਦਾ ਤੈਨੂੰ ਕੋਈ ਵੜਨ ਵੀ ਨਹੀਂ ਦਿੰਦਾ ਤੇ ਇਹ ਤਾਂ ਟਾਈਮ ਤੇ ਜੱਸੀ ਆ ਗਈ, ਨਹੀਂ ਮੈਂ ਤਾਂ ਤੈਨੂੰ ਕੱਢਦਾ ਨਾ। ਆ ਜਾ ਚੱਲ ਅੰਦਰ ਹੁਣ।
ਆਈ ਚਲੋ ਚਲੋ ਆਏ ਬਈ।
ਆਇਆ ਨੰਨੂ।
ਕੀ ਪੀਂਦਾ ਇਹ? ਚਾਹ ਪਾਣੀ ਪੀਂਦਾ ਹੋਊ।
ਸਾਰੇ ਭਾਂਡੇ ਮਾਂਜਣ ਵਾਲੇ ਪਏ ਨੇ, ਕੋਈ ਭਾਂਡਾ ਵਿਹਲਾ ਨਹੀਂ ਹੈਗਾ ਦੱਸ ਹੈ। ਹੁਣ ਮਾਂਜ ਕੇ ਚਾਹ ਬਣਾਉਣੀ ਪਊਗੀ।
ਉਹ ਜੱਸੀ ਯਾਰ ਕੀ ਕਰੀ ਜਾਨੀ ਤੂੰ ਰੇ?
ਹਾਂਜੀ, ਆ ਚਾਹ ਬਣਾਉਣੀ ਆ।
ਉਹ ਚਾਹ ਤਾਂ ਬਣਾਉਣੀ, ਜਿਹੜਾ ਛੋਟਾ ਤੇਰੇ ਨਾਲ ਜਲੂਸ ਕੱਢ ਗਿਆ ਭਾਈ, ਉਹਨੂੰ ਕਹਿ ਕੋਈ ਮਾੜੀ ਸੰਗ ਸ਼ਰਮ ਚਾਹੀਦੀ ਉਹਨੂੰ।
ਕੀ ਕਹਾਂ, ਚੱਲ ਕੋਈ ਨਾ, ਨਿਆਣਾ ਗਾ ਫਿਰ ਕੀ ਹੋ ਗਿਆ, ਉਹਨੂੰ ਸ਼ੌਂਕ ਹੈ ਫਿਲਮਾਂ ਦਾ।
ਮੈਂ ਨਹੀਂ ਕਹਿੰਦਾ ਵੀ ਵੀ ਸ਼ੌਂਕ ਨਾ ਹੋਵੇ ਉਹਨੂੰ, ਸ਼ੌਂਕ ਹੋਵੇ ਤਾਂ ਸ਼ੌਂਕ ਪੂਰੋ ਵੀ। ਆਪਣੇ ਪਿੰਡ 'ਚ ਇਹ ਚੀਜ਼ ਦਾ ਕਿਸੇ ਨੂੰ ਪਤਾ ਹੈ?
ਚੱਲ ਫਿਰ ਕੀ ਹੁੰਦਾ ਹੈ, ਨਿਆਣਾ ਵਿਚਾਰਾ ਜਵਾਕ ਹੈ।
ਉਹ ਉਹ
ਐ ਤਾਂ ਮੈਂ ਉਹਨੂੰ ਵੀ ਕਿਹਾ ਸੀ, ਮੈਂ ਢੰਗ ਦੇ ਕੱਪੜੇ ਪਾਇਆ ਹੁੰਦਾ, ਮੇਰੇ ਸਹੁਰੇ ਕਾਹਦੇ ਵਾਸਤੇ ਇਹ ਕੱਪੜੇ ਪਾ ਕੇ ਆਇਆ?
ਉਹ ਮੇਰੇ ਕੱਪੜੇ ਦੇ ਕੱਢ ਕੇ ਅਲਮਾਰੀ ਚੋਂ ਮੇਰੇ ਵਾਲੇ ਗਾਲ ਲੂਗਾ।
ਨਹੀਂ ਪਾਉਂਦਾ ਹੈਗਾ, ਉਹਨੂੰ ਤਾਂ ਆਦਤ ਬਣ ਰਹੀ ਹੈਗੀ ਇਹੋ ਜਿਹੇ ਕੱਪੜੇ ਪਾਉਣ ਦੀ।
ਮੇ ਮੇਰੇ ਨਾਲ ਪਿਓ ਗਿੱਠ ਟੱਪੀ ਜਾਂਦਾ, ਮੈਨੂੰ ਇੰਨਾ ਕੁਛ ਬੋਲ ਕੱਟਿਆ, ਕਹਿੰਦਾ ਮਾੜਾ ਮੋਟਾ ਕਹਿੰਦਾ ਸਿਖਾ ਕੇ ਕਹਿੰਦਾ ਇਹਨਾਂ ਜਵਾਕਾਂ ਨੂੰ, ਕਹਿੰਦਾ ਜਮੀ ਆਕਰੀ ਕਿ ਭੈਣ ਦੇ ਘਰੇ ਆਏ ਨੇ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਐਡੀ ਵੀ ਗੱਲ ਨਹੀਂ ਹੈਗੀ, ਉਹ ਨਾ ਵਧਾਇਆ ਕਰੋ, ਸੋਹਣਾ ਲੱਗਦਾ ਮੈਨੂੰ ਤਾਂ, ਵਧੀਆ ਲੱਗਦਾ।
ਉਹ ਸੋਹਣਾ ਤਾਂ ਲੱਗਦਾ, ਮੈਂ ਤਾਂ ਆਪ ਕਹਿੰਦਾ ਤਰੱਕੀ ਕਰੇ ਫਿਲਮਾਂ 'ਚ ਭਾਈ, ਕੋਈ ਨਾਮ ਬਣੇ, ਕੱਲ ਨੂੰ ਮੈਂ ਵੀ ਕਹਿਣ ਜੋਗਰਾ ਹੋ ਜਾਊਗਾ ਵੀ ਮੇਰਾ ਭਾਈ ਸਾਲਾ ਫਿਲਮਾਂ 'ਚ ਕੰਮ ਕਰਦਾ।
ਹੋਰ ਹੁਣ ਓਹੋ ਮੇਰੀ ਗੱਲ ਸੁਣੋ, ਲੋਕ ਤਾਂ ਕਹਿੰਦੇ ਹੁੰਦੇ ਨੇ, ਹੁਣ ਦੇਖੋ ਹਨਾ ਇੱਥੇ ਕੋਈ ਹਜੇ ਕੱਪੜੇ ਪਾਉਂਦਾ ਨਹੀਂ ਹੈਗੇ, ਤਾਂ ਕਰਕੇ ਉਹ ਬੁਰੇ ਲੱਗਦੇ ਸਾਰਿਆਂ ਨੂੰ, ਤੇ ਇੰਨੀ ਚੜਾਈ ਹੋ ਗਈ, ਦੇਖੀ ਜਾਈ ਉਹਦੀ।
ਉਹ ਮੈਂ ਤਾਂ ਕਹਿਣਾ ਚੜਾਈ ਹੋਵੇ ਭਾਈ, ਚੜਾਈ ਹੋਵੇ।
ਹਾਂ ਫਿਰ ਉਹੀ ਲੋਕ ਕਹਿਣਗੇ ਦੇਖੋ, ਹਾਂ ਉਹੀ ਲੋਕ ਇਹ ਨਹੀਂ ਪਤਾ ਇਹ ਜਿਹੇ ਕੱਪੜੇ ਪਾਉਣ ਲੱਗ ਜਾਣਾ ਜਦ ਚੜਾਈ ਹੋ ਗਈ ਮੇਰੇ ਭਾਈ ਦੀ।
ਹਾਂ ਚੱਲ ਮੈਨੂੰ ਪਤਾ ਹੈ, ਮੈਨੂੰ ਪਤਾ ਟ੍ਰੈਂਡ ਹੁੰਦਾ ਹੈ, ਜਿਹੜੇ ਜਿਹੜੇ ਪਾਸੇ ਰਹਿੰਦਾ, ਜਿਹੜੇ ਦੇਸ਼ 'ਚ ਰਹਿੰਦਾ ਇਹ ਨਾ, ਉਧਰ ਆਹੀ ਸਟੇਟ 'ਚ ਉਹ ਆ ਭਾਈ ਰਿਵਾਜ ਇਹ ਚੀਜ਼ਾਂ ਦਾ।
ਹਾਂ ਹਾਂਜੀ,
ਸਾਊਥ ਫਿਲਮਾਂ ਫਿਲਮਾਂ ਇਹ ਕਰਦੇ ਨੇ।
ਤੁਸੀਂ ਸਮਝਾ ਦਿਓ ਵੀ ਉਧਰ ਤੇਲਗੂ ਉਹ ਕੀ ਕਹਿੰਦੇ ਨੇ, ਮੈਨੂੰ ਵੀ ਨੀ ਕਹਿਣਾ ਹੁੰਦਾ ਹੈਗਾ, ਉਹ ਫਿਲਮਾਂ ਬਣਾਉਂਦੇ ਨੇ ਸਾਊਥ ਜੀਆਂ।
ਚੱਲ ਜੋ ਵੀ ਹੁੰਦਾ ਤੇਲਗੂ ਫਿਲਮਾਂ, ਸਾਊਥ ਦੀਆਂ ਫਿਲਮਾਂ, ਮੈਨੂੰ ਪਤਾ ਉਧਰ ਇਹੀ ਰਿਵਾਜ ਹੈ।
ਹਾਂ
ਪਰ ਚੱਕਰ ਪਤਾ ਕੀ ਹੈ, ਹੁਣ ਤਾਂ ਪੰਜਾਬ 'ਚ ਆਇਆ ਹੈ, ਭੈਣ ਦੇ ਘਰੇ ਆਇਆ, ਭੈਣ ਦੇ ਘਰੇ ਬੰਦਾ ਸੱਜ ਸਵਰ ਕੇ ਆਉਂਦਾ ਹੁੰਦਾ ਹੈ, ਪੂਰੇ ਕੱਪੜੇ ਪਾ ਕੇ।
ਆਦਤ ਬਣ ਗਈ, ਆਦਤ ਬਣ ਗਈ ਉਹਦੀ, ਹੁਣ ਛੱਡ ਨਹੀਂ ਸਕਦਾ ਹੈਗਾ।
ਚੱਲ ਕੋਈ ਨੀ,
ਉਹੀ ਇਨਸਾਨ ਨੂੰ ਤਾਂ ਸੁਪਨੇ ਵੀ ਉਹੀ ਜਿਹੀ ਲਈ ਜਾਂਦਾ ਰਾਤ ਨੂੰ ਪਿਆ। ਹੋਰ ਹੁਣ
ਗੱਲਾਂ ਬਾਤਾਂ ਹੀ ਦੱਸ, ਗੱਲਾਂ ਬਾਤਾਂ ਹੀ ਤਾਂ ਸਮਝਾ ਸਕਦੀ ਤੂੰ ਉਹਨੂੰ।
ਗੱਲਾਂ ਬਾਤਾਂ ਚ ਕੀ ਸਮਝਾਵਾਂ, ਬਥੇਰਾ ਸਮਝਾ ਸਮਝਾ ਜ਼ੋਰ ਲਾ ਲਿਆ ਭਾਈ, ਸਮਝਦਾ ਨਹੀਂ ਹੈਗਾ, ਆਪਾਂ ਨੂੰ ਵੀ ਉਸੇ ਦੇ ਵਰਗਾ ਬਣਨਾ ਪਊਗਾ ਹੁਣ ਤਾਂ।
ਆਹੋ ਬਣਨਾ ਪਊਗਾ।
ਹਾਂ ਕੋਈ ਨਾ, ਫਿਰ ਕੀ ਹੋ ਗਿਆ
ਓਏ ਐਡੇ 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 ਵਾਲ ਹੁੰਦੇ ਸੀਗੇ ਜਦੋਂ ਨਿਆਣਾ ਹੁੰਦਾ ਉਦੋਂ ਸੀਗਾ, ਸਾਰੇ ਦਾ ਵਾਲ ਕੜੇ ਖੜਾ, ਗੋਡਿਆਂ ਦਾ ਕੋਈ ਗੱਲ ਆ ਭਾਈ, ਸਾਰੇ ਲੱਤਾਂ ਨੰਗੀਆਂ ਨੇ, ਚੰਗਾ ਲੱਗਦਾ ਐਵੇਂ?
ਹੁਣ ਜਦੋਂ ਉਹਨੂੰ ਆਦਤ ਬਣ ਗਈ, ਕੀ ਕਹਾਂ ਸੋਨੂੰ, ਸੋਨੂੰ ਸਮਝਾਵਾਂ ਕਿ ਉਹਨੂੰ ਸਮਝਾਵਾਂ, ਦੱਸ ਹੈ ਮੈਂ ਤਾਂ
ਓਏ ਨਿਆਣੇ ਨੂੰ ਸਮਝਾ, ਸਿਆਣੇ ਨੂੰ ਥੋੜੀ ਸਮਝਾਏਂਗੀ।
ਨਿਆਣੇ ਨੂੰ ਕੀ ਸਮਝਾਵਾਂ ਜਦੋਂ ਉਧਰ ਹੀ ਸ਼ੌਂਕ ਜਾਗ ਗਿਆ ਉਹਦਾ ਹੈ। ਤੂੰ ਸੋਨੂੰ ਸਮਝਣ ਦੀ ਲੋੜ ਹੈ, ਉਹਨੂੰ ਨਹੀਂ।
ਮੈਨੂੰ ਐ ਦੱਸ, ਜਦੋਂ ਮੈਂ ਖੇਤੀਬਾੜੀ ਕਰ ਦੇਣਾ, ਖੇਤੀਬਾੜੀ ਕਰਕੇ ਆਹ ਕੱਪੜੇ ਪਾ ਕੇ ਜਾਣਾ ਹੁੰਦਾ, ਮੈਨੂੰ ਪਤਾ ਨਾ ਵੀ ਭੀੜੇ ਕੱਪੜੇ ਨੇ ਭਈ, ਇਹਦੇ ਨਾਲ ਮੈਂ ਤਾਂ ਨਾ ਨੱਕਾ ਮੂੜੇ ਨਾ ਕੁਛ ਹੋਰ ਹੋਵੇ।
ਹੂੰ ਹਾਂ
ਖੇਤ ਜਾ ਕੇ ਮੈਂ ਖੇਤ ਵਾਲੇ ਕੱਪੜੇ ਖੁੱਲੇ ਪਾਉਣਾ, ਫਿਰ ਹਰੇਕ ਚੀਜ਼ ਦਾ ਹਰੇਕ ਤਰ੍ਹਾਂ ਦੀ ਡਰੈਸ ਬਣੀ ਹੋਈ ਹੈ। ਜੇ ਫਿਲਮਾਂ ਦੀ ਉਹ ਬਣੀ ਹੋਈ ਤਾਂ ਕਿਸੇ ਰਿਸ਼ਤੇ ਜਾਣ ਲਈ ਤਾਂ ਹੋਰ ਕੱਪੜੇ ਹੁੰਦੀ ਨੇ।
ਨਾ ਨਾ ਉਹ ਨਹੀਂ, ਉਹਦਾ ਤਾਂ ਇਹੀ ਟ੍ਰੈਂਡ ਹੈ, ਸਾਰੇ ਕਿਤੇ ਹੀ ਚੱਲਦਾ।
ਤੂੰ ਤਾਂ ਆਪ ਟ੍ਰੈਂਡ ਟਰੈਂਡ ਉਹੀ ਗੱਲ ਆਪਦੇ ਭਾਈ ਵਾਲੀਆਂ ਗੱਲਾਂ ਕਰੀ ਜਾਂਦੀ ਆ, ਉਹਦੇ ਵਾਂਗਰ ਲੱਗ ਲੈ ਤੂੰ।
ਮੈਨੂੰ ਤਾਂ ਬਈ ਉਸੇ ਮੰਗ ਲੱਗਣਾ ਪਊਗਾ। ਦੇਖ ਮੇਰਾ ਭਾਈ ਹੈਗਾ ਨਿੱਕਾ ਨਿਆਣਾ ਗਾ ਹੈ, ਦੱਸ ਮੈਨੂੰ ਤਾਂ ਬਈ ਉਸੇ ਦਾ ਪਿਆਰ ਆਉਂਦਾ।
ਲੱਗਣਾ ਪਊਗਾ ਚਮਲਾਉਣਾ ਥੋੜੀ ਜਿਹਾ, ਨਿੱਕਾ ਨਿਆਣਾ ਤੇਰਾ ਭਾਈ ਹੈ। ਸੋ
ਚਮਲਾਉਣ ਨੂੰ ਕੀ ਚਮਲਾਤਾ ਉਹ,
ਚੱਲ ਠੀਕ ਹੈ ਭਾਈ, ਮੈਂ ਤਾਂ ਉਹੀ ਗੱਲ ਆ ਭਾਈ,
ਮਸਾਂ ਤਾਂ ਮੇਰਾ ਭਰਾ ਮਿਲਣਾ ਆ ਮੈਨੂੰ ਹੈ, ਦੱਸ ਦੋ ਘੜੀ, ਨਹੀਂ ਤਾਂ ਉਹੀ ਨਹੀਂ ਮੈਨੂੰ ਕੋਈ ਆਉਂਦਾ ਮਿਲਣਾ।
ਵੱਡਾ ਤਾਂ ਆਇਆ ਨਹੀਂ, ਛੋਟਾ ਆ ਗਿਆ, ਇਸ ਦੇ ਰੱਖੜੀ ਬੰਨਦੀ। ਚੱਲ ਹੁਣ ਆਹੋ ਬਣਾ ਲਾ ਘੁੱਟ ਚਾਹ ਦੀ।
ਹਾਂ ਬਸ ਹੁਣ ਹੁਣ ਗੁੱਸਾ ਜਿਹਾ ਨਾ ਕਰੀ ਉਹ ਤੇ ਨਾਲੇ ਮੁੰਡੇ ਤੇ।
ਉਹ ਮੈਂ ਤਾਂ ਕੀ ਕਹਿਣਾ, ਮੈਂ ਤਾਂ ਬਣਾ ਲਾ ਬਣਾ ਲਾ ਬਣਾ ਨੇਕੜੂ।
ਹਾਂ ਚਾਹ ਬਣਾਉਣੀ ਆ ਮੈਂ ਉਹਦੇ ਵਾਸਤੇ, ਉਹੀ ਸਿਰ ਤੇ ਚੜ ਜਾਂਦੇ ਨੇ ਆ ਕੇ, ਲੈ ਦੱਸ ਵੀ ਜਵਾਕ ਤੇ ਮੱਚੀ ਜਾਣਗੇ ਸਾਰੇ ਜਾਣੇ।
ਆਹ, ਲੈ ਚਾਹ ਪੀ ਲੈ ਨੰਨੂ।
ਲੈ ਬਈ ਲਿਆ।
ਵਧੀਆ ਜੀ ਚਾਹ ਬਣਾ ਕੇ ਲਿਆਈ ਆ ਤੇਰੇ ਵਾਸਤੇ, ਪੀ ਲੈ।
ਹੂੰ ਹਾਂ, ਮੈਂ ਤਾਂ ਇਹੋ ਜਿਹੀ ਪੀਂਦਾ, ਪਰ ਆਪਾਂ ਡਬਕਲ ਪਾਣੀ ਤਾਂ ਪੀਂਦੇ ਨਹੀਂ ਹੈਗੇ।
ਅਹੀ ਜੀ ਚਾਹ ਹੀ ਪੀਣਾ ਹੋਣਾ ਉਹ ਵੀ ਤੂੰ, ਉਹ ਤਾਂ ਮੈਨੂੰ ਪਤਾ ਹੀ ਹੈ।
ਉਧਰ ਤਾਂ ਕੌਫੀ ਕੂਫੀ ਪੀਂਦਾ ਮੈਂ, ਚਾਹ ਤਾਂ ਫਿਰ ਹੁਣ ਇੱਧਰ ਔਖੇ ਟਾਈਮ ਪੀਣੀ ਪਊਗੀ।
ਅੱਛਾ ਫਿਰ ਤੁਸੀਂ ਮੈਨੂੰ ਕਹਿ ਦਿੰਦੇ ਬਈ ਹੈ ਵੀ ਮੈਂ ਤਾਂ ਕਹੋ ਪੀਣਾ।
ਹੂੰ ਚੱਲ ਕੋਈ ਨਾ।
ਹਾਂ ਨਾ ਠੀਕ ਨੇ ਵਧੀਆ।
ਹੋਰ ਠੀਕ ਨੇ ਸਾਰੇ ਉਰੇ?
ਐਂ ਦੱਸ ਨਾ ਤਾਂ ਤੂੰ ਫੋਨ ਕੀਤਾ ਹੈ, ਐਵੇਂ ਹੀ ਆ ਗਿਆ ਮੂੰਹ ਚੱਕ ਕੇ।
ਹਾਂ ਹਾਂ,
ਫੋਨ ਤਾਂ ਕਰ ਦਿੰਦਾ ਕਮ ਸੇ ਕਮ ਪਹਿਲਾਂ। ਹਾਂ
ਮੈਂ ਤਾਂ ਸਰਪ੍ਰਾਈਜ਼ ਦੇਣਾ ਹੈ ਤੈਨੂੰ ਵੀ ਹਾਂ ਮੈਂ ਉੱਥੋਂ ਆ ਗਿਆ ਬੰਬੇ ਤੋਂ।
ਅੱਛਾ ਕਦੋਂ ਆਇਆ ਸੀ ਐਂ ਦੱਸ?
ਹਾਂ, ਸਿੱਧਾ ਤੇਰੇ ਲਈ ਵੀ ਆਇਆ ਮੈਂ।
ਹੈਂ ਸਿੱਧਾ ਮੇਰੇ ਲਵੇ ਹੈ, ਇੰਨਾ ਪਿਆਰ ਕਰਦਾ ਹੈ ਨੰਨੂ ਨੂੰ ਤਾਂ ਮੈਨੂੰ ਪੁੱਛਣਾ ਹੈ।
ਹੋਰ ਹੁਣ? ਹਾਂ। ਹੂੰ ਹੂੰ ਹਾਂ ਠੀਕ ਹੈ, ਪਰ ਕੌਫੀ ਦਾ ਕੌਫੀ ਹੈ ਨਾ।
ਸਵਾਦ ਆ ਚਾਹ? ਚੱਲ ਕੋਈ ਨਾ ਫਿਰ, ਐ ਨੀ ਕਰਦੇ ਹੁੰਦੇ ਹੈਗੇ ਆ ਭੈਣ ਦੇ ਘਰੇ ਆ ਕੇ।
ਹੂੰ ਹੂੰ ਨਾ ਆਪਾਂ ਉਸ ਕਰਦੇ ਨਹੀਂ ਹੈਗੇ। ਹਾਂ ਨਾ, ਜੇ ਜੇ ਮੈਂ ਕਰਨੀ ਹੁੰਦਾ ਤੈਨੂੰ ਪਹਿਲਾਂ ਹੀ ਕਹਿੰਦਾ ਵੀ ਮੈਂ ਤਾਂ ਕੌਫੀ ਚਾਹੀਦੀ ਆ ਬਈ, ਆਪਾਂ ਬੋਲੀ ਨਹੀਂ ਹੈਗੇ ਕੁਛ।
ਹੋਰ ਹੁਣ ਹੂੰ ਆ ਐਨਕਾਂ ਤਾਂ ਲਾ ਕੇ ਰੱਖਦੇ ਹੈ, ਬੁਰੀਆਂ ਲੱਗੀ ਜਾਂਦੀਆਂ ਨੇ। ਇੱਥੇ ਵੀ ਐਨਕਾਂ ਫਸਾਈ ਬੈਠਾ ਤੂੰ ਤਾਂ ਨੰਨੂ ਹੈ, ਉਹ ਤੇਰੇ ਜੀਜੇ ਨੂੰ ਬੁਰੀਆਂ ਲੱਗੀ ਜਾਂਦੀਆਂ ਨੇ, ਤੇਰੇ ਗਲ ਪੈ ਜਾਊਗਾ ਉਹ।
ਜੀਜੇ ਨੂੰ ਟੱਟੂ ਦਾ ਪਤਾ, ਟੱਪੇ ਦਾ ਕਦੇ ਜਾਖਲ ਨਹੀਂ ਉਹ।
ਹੂੰ ਹੂੰ ਚੱਲ ਫੇਰ ਵੀ ਇੱਕ ਹੁਣ ਤੈਨੂੰ ਮੈਂ ਕੀ ਕਹਾਂ, ਤੂੰ ਆਏ ਸਿੱਧਾ ਗਿਆ ਹੈ, ਨਹੀਂ ਦੂਜੇ ਕੱਪੜੇ ਪਾ ਕੇ ਆਉਂਦਾ ਬੋਲਿਆ ਵਾ।
ਹਾਂ ਹੂੰ
ਮੇਰੇ ਡੈਡੀ ਵੀ ਵੀ ਉਹ ਇਤਰਾਜ਼ ਜਿਹਾ ਕਰਦਾ ਵੀ ਕੀ ਬਣ ਕੇ ਆ ਰਿਹਾ ਉਹਦਾ ਭਰਾ।
ਇਹਨਾਂ ਨੂੰ ਕੀ ਪਤਾ ਬੰਬੇ ਦੇ ਲੋਕ ਕਿਵੇਂ ਰਹਿੰਦੇ ਨੇ, ਇਹੀ ਆ ਉਧਰ ਸਭ ਕੁਝ ਠੀਕ ਹੈ।
ਐਂ ਤਾਂ ਮੈਨੂੰ ਪਤਾ ਹੈ, ਮੈਨੂੰ ਤਾਂ ਪਤਾ, ਦੇਖ ਇਹਨਾਂ ਨੂੰ ਨਹੀਂ ਪਤਾ ਬੋਲਿਆਂ ਨੂੰ।
ਇਹ ਤਾਂ ਬੌਲੇ ਨੇ ਤਾਂ ਪਤੀਆਂ ਹੁਣ।
ਹੋਰ ਹੁਣ ਚੱਲ
ਕੋਈ ਨਾ, ਮੈਂ ਤਾਂ ਆ ਰੱਖੜੀ ਬਣਾਉਣਾ ਏਰੀਆ ਮਾਰੀ ਰੀਤੀ ਰਿਵਾਜ ਦੇ ਪਕਾ ਦਈਏ।
ਰੱਖੜੀ ਬਣਾਉਣ ਆਇਆ ਸੀ।
ਹੋਰ ਹੁਣ?
ਚੱਲ ਊਂ ਤਾਂ ਵਧੀਆ ਕੀਤਾ ਰੱਖੜੀ ਬਣਾਉਣ ਆਇਆ ਸੀ ਤੂੰ।
ਹੂੰ
ਐ ਰੱਖੜੀ ਹਜੇ ਲਿਆਂਦੀ ਨੀ ਹੈਗੀ ਨੰਨੂ, ਆ ਚਾਂਦੀ ਦੀ ਰੱਖੜੀ ਮੰਗਵਾਉਂਗੀ ਤੇਰੇ ਜੀਜੇ ਤੋਂ।
ਉਹ ਚਾਂਦੀ ਚੁੰਦੀ ਨੂੰ ਕੀ ਹੋਇਆ, ਤੂੰ ਤਾਂ ਇਹਦਾ ਰੀਤੀ ਰਿਵਾਜ ਹੁੰਦੇ ਧਾਗਾ ਜਿਹਾ ਬੰਨਦੇ ਮੇਰੇ ਤਾਂ ਬਸ।
ਨਾ ਨਾ ਦੇਖੀ ਕਈਆਂ ਜਿਹੀਆਂ ਗੱਲਾਂ ਕਰਦਾ ਨੰਨੂ।
ਨਹੀਂ ਐ ਕਰ ਇੱਕ ਮਿੰਟ, ਇਹਦੇ ਹੋਊਗਾ ਨਿਕਲਿਆ ਹੋਏ ਚੋਂ ਹੈ।
ਨਾ ਨਾ ਮੈਂ ਨੀ ਕਹਿੰਦਾ ਧਾਗਾ ਮੰਨਦੇ, ਧਾਗਾ ਹੈ ਵੀ ਬੋਲਿਆ ਧਾਗਾ ਨੀ ਬੰਨਦੇ ਹੁੰਦੇ ਹੈਗੇ।
ਹਾਂ ਨਾ ਇਹਦਾ ਕੱਚੇ ਜਿਹੇ ਨੇ।
ਚਾਂਦੀ ਦੀ ਰੱਖੜੀ ਮੰਗਵਾ ਕੇ ਦਊਂਗੀ ਚਾਂਦੀ ਦੀ।
ਉਹ ਕਾਂ ਨੂੰ ਚਾਂਦੀ ਚੁੰਦੀ ਦੀ ਇੱਥੇ ਰੁਮਾਲ ਹੋਣੀ ਨੇ ਲਿਆ ਬੰਨਦੇ ਰਹਿ। ਇਹ ਰੀਤੀ ਰਿਵਾਜ ਇਹ ਹੁੰਦੇ ਨੇ, ਹੋਰ ਕੀ ਹੁੰਦਾਗਾ।
ਲੈ ਦੇਖੀ ਕਈਆਂ ਜਿਹੀਆਂ ਗੱਲਾਂ ਕਰੀ ਜਾਂਦਾ ਪਤਾ ਨਹੀਂ ਹੈ। ਜੇ ਕਿਸੇ ਨੇ ਦੇਖ ਲਿਆ ਐਂ ਕਹਿਣਗੇ ਰਮਾਲੇ ਬੰਨੀ ਜਾਂਦੀ ਹੈਗੀ।
ਉਹ ਇਹਨਾਂ ਨੂੰ ਕਿਉਂ ਕਹਿਣਗੇ ਸਾਡੇ ਤਾਂ ਉਧਰ ਹੀ ਚੱਲਦਾ ਬੰਬੇ, ਇਹਨਾਂ ਨੂੰ ਬੜਾ ਪਤਾ, ਰੋਜ਼ ਹੀ ਬੰਬੇ ਜਾਂਦੇ ਨੇ ਇਹ।
ਹਾਂ ਚੱਲ ਫਿਰ ਹੋਰ ਕੀ ਹੈ ਹਨਾ, ਜਦੋਂ ਤੂੰ ਫਿਰ ਬਾਹਲਾ ਕਹੀ ਜਾਂਦਾ ਚੱਲ ਬੰਨ ਦਿੰਨੀ ਆ।
ਹਾਂ
ਊਂ ਤਾਂ ਹੁੰਦਾ ਤਾਂ ਧਾਗਾ ਹੀ ਆ ਅਸਲ ਚ, ਇਹ ਤਾਂ ਆਪਾਂ ਨੀ ਰੀਤੀ ਰਿਵਾਜ ਬਣਾ ਰੱਖੇ ਨੇ ਆਪਦੇ।
ਹੋਰ ਹੁਣ ਇਹਦਾ ਪਿਆਰ ਹੁੰਦਾ ਭੈਣ ਭਰਾ ਦਾ, ਹੋਰ ਕੀ ਹੁੰਦਾਗਾ।
ਹਾਂ ਲੈ ਚੱਕ
ਮਠਿਆਈ ਮਠੂਈ ਨਹੀਂ ਹੈਗੀ ਕੋਈ?
ਲੈ ਦੇਖੀ ਮਠਿਆਈ ਭਾਲਦਾ ਫਿਰ ਹੁਣ ਮੈਂ ਕਿੱਥੋਂ ਮਠਿਆਈ ਲਿਆ ਕੇ ਦੇਵਾਂ ਜਦ ਤੂੰ ਮੈਨੂੰ ਦੱਸ ਕੇ ਆਉਂਦਾ ਤੂੰ।
ਹਾਂ ਚੱਲ ਕੋਈ ਨਾ, ਐਂ ਕਰ ਪੰਦਰਾਂ ਸੌ ਰੁਪਏ ਹੈਗੇ।
ਬੇ ਭਾਈ ਦਿੰਦਾ ਹੁੰਦਾ ਭੈਣ ਨੂੰ, ਭੈਣ ਨੀ ਭਾਈ ਦਿੰਦੀ ਹੁੰਦੀ ਹੈਗੀ ਹੈ। ਹੋਰੇ ਰਿਵਾਜ ਸਿੱਖ ਗਿਆ ਉੱਥੇ ਜਾ ਕੇ ਹੈ ਬੌਲਾ।
ਕੋਈ ਨਾ, ਤੇਰੇ ਤਾਰ ਦੂੰਗਾ ਮੈਂ ਸਾਰੇ। ਮੈਂ ਤੇਲਗੂ ਫਿਲਮ 'ਚ ਸਾਈਨ ਹੋ ਗਿਆ, ਮੈਨੂੰ ਹੁਣ ਲੱਖਾਂ ਦੇ ਲੱਖ ਆਇਆ ਕਰਨਗੇ। ਤੈਨੂੰ ਡੇਢ ਲੱਖ ਰੁਪਏ ਦੇ ਦੂੰਗਾ ਪੰਦਰਾਂ ਸੌ ਦੀ ਜਗ੍ਹਾ ਤੇ ਬਸ।
ਬੇ ਤੇਰੇ ਡੇਢ ਲੱਖ ਦਾ ਦੇਖੀ ਜਾਊਗੀ ਹੈ, ਮੇਰੇ ਕੋਲ ਨਹੀਂ ਹੈਗਾ ਪੰਦਰਾਂ ਪੰਦਰਾਂ ਸੌ ਹੁਣ।
ਹਾਂ,
ਜੀ- ਜੀਜੇ ਨੂੰ ਪੁੱਛ ਲਿਆ ਕਰਾ।
ਜੀਜਾ ਕਿਉਂ ਦਊਗਾ? ਉਹ ਤਾਂ ਗਾਲਾਂ ਖਾਣੀਆਂ ਨੇ ਮੈਂ ਹੈ ਲਾਹੌਰ ਹੁਣ ਉਹ ਪੰਦਰਾਂ ਸੌ ਦਾ ਕੀ ਕਰਨਾ ਤੂੰ?
ਕਿਉਂ? ਓਏ ਤੇਲ ਤੂਲ ਪਾਉਣਾ ਉਹ ਚ, ਮੇਰੇ ਤੇਲ ਵੀ ਮੁੱਕਣਾ ਉਰੇ ਖੜ ਜੂ ਤੁਹਾਡੇ ਪਿੰਡ 'ਚ ਉਹ। ਹੋਰ ਹੁਣ
ਦੇਖੀ ਤੂੰ ਗੱਲਾਂ ਕਈਆਂ ਜੇ ਕਰਦਾ ਵੀ ਤੂੰ ਬੰਬੇ ਤੋਂ ਆ ਗਿਆ ਹੈ, ਤੇਲ ਨਹੀਂ ਪਵਾ ਸਕਿਆ ਪਰ।
ਬੰਬੇ ਦਾ ਹੁਣ ਉਹਨਾਂ ਨੇ ਮੈਨੂੰ ਐ ਕਹਿਤਾ ਵੀ ਜੇ ਤੁਹਾਨੂੰ ਥੋੜੇ ਬਹੁਤੇ ਪੈਸੇ ਪਹਿਲਾਂ ਦੇ ਦੇਂਗਾ ਤੈਨੂੰ ਫੇਰ ਰੱਖਾਂਗੇ ਫਿਰ। ਮੈਂ ਹੁਣ ਮੈਂ ਕਿਹਾ ਮੈਨੂੰ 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 ਵੀ ਲਾਲਚ ਹੋ ਗਿਆ ਵੀ ਚੱਲ ਕਿਤੇ ਰੱਖੇ ਲੈਣ।
ਫੇਰ ਕਿੰਨੇ ਕਿੰਨੇ ਪੈਸੇ ਭਰਾਉਣਗੇ ਉਹ?
ਲੈ ਲੈ ਉਹਨਾਂ ਨੇ ਲੱਖ ਡੇਢ ਲੱਖ।
ਬੂ ਮੈਂ ਮਰ ਜਾ,
ਹੋਰ ਹੁਣ ਫਿਰ ਕੋਈ ਨਹੀਂ, ਹੁਣ ਲੱਖਾਂ ਹੀ ਲੱਖ ਬਣਿਆ ਕਰਨਗੇ।
ਦੇਖ ਲੈ ਹੈ।
ਔਰ ਹੁਣ ਕੋਈ ਨਾ, ਚੱਲ ਤੂੰ ਐ ਕਰ ਮਾੜਾ ਜਿਹਾ ਕਰ ਜੰਗਾੜ ਦਾ ਪੰਦਰਾਂ ਸੌ।
ਪੰਦਰਾਂ ਸੌ ਮੇਰੇ ਕੋਲ ਕੈਸ਼ ਤਾਂ ਹੈ ਨਹੀਂ। ਚੱਲ ਮੈਂ ਕਰੂੰਗੀ, ਤੈਨੂੰ ਗੂਗਲ ਪੇ ਕਰ ਦੂੰਗੀ।
ਹਾਂ, ਨੰਬਰ ਪਤਾ ਮੇਰਾ?
ਦੇਖ ਲੈ ਹੈ, ਤੇਰੀ ਭੈਣ ਆ ਮੈਂ ਵੀ, ਨੰਬਰ ਮੈਨੂੰ ਨਹੀਂ ਪਤਾ ਹੋਊਗਾ, ਹੋਰ ਕਿਹਨੂੰ ਪਤਾ ਹੋਊਗਾ?
ਓਏ ਨਾ, ਉਹ ਬੰਬ ਉਹ ਜਿਹੜਾ ਬੰਬੇ ਜਾ ਕੇ ਲਿਆ ਦੀ ਉਹ।
ਬੇ ਉਹ ਵੀ ਹੈਗੇ ਮੇਰੇ ਕੋਲ, ਟੁੱਟ ਪੈਣੇ ਆ, ਕਰ ਦੂੰਗੀ।
ਬਸ ਠੀਕ ਹੈ, ਕਰਦੀ ਮੈਂ ਮੈਨੂੰ ਗੂਗਲ ਪੇ। ਹਾਂ, ਉਹ ਵੱਡੇ ਰੱਖੜੀ ਬੰਨੇ ਦੀ ਤੂੰ
ਅਹ ਗਈ ਨਹੀਂ ਹੈਗੀ ਹਲੇ, ਜਾਊਂਗੀ।
ਕਿਉਂ? ਅੱਛਾ, ਜਾਏਂਗੀ ਅਜੇ?
ਹੋਰ ਹੁਣ ਆ ਮੇਰੀ ਸੱਸ ਨੇ ਨੀ ਜਾਣ ਦਿੱਤਾ ਹੈਗਾ। ਸਲਾਹ ਤਾਂ ਮੇਰੀ ਹੈਗੀ ਸੀਗੀ ਵੀ ਜਾ ਆਵਾਂ। ਹੋਰ ਹੁਣ ਦੇਖਦੀ ਆ, ਸਲਾਹ ਕਰਦੀ ਆ।
ਕਿਉਂ ਇਹਨੇ ਕਦੋਂ ਨਹੀਂ ਜਾਣ ਦਿੱਤਾ?
ਕਹਿੰਦੀ ਮੇਰਾ ਭਾਈ ਆਊਗਾ, ਨਾਲੇ ਆਇਆ ਨਹੀਂ।
ਲੈ ਫੇਰ ਲੈ ਤੂੰ ਤਾਂ ਵਗ ਜਾ, ਨਹੀਂ ਮੈਂ ਆਪਾਂ ਦੋਵੇਂ ਵਗ ਚੱਲਦੇ ਆਂ, ਲੈ ਮੈਂ ਜਾਊਂਗਾ ਹੁਣ ਪਿੰਡੇ ਜਾਊਂਗਾ।
ਚੱਲ ਕੋਈ ਨਾ, ਮੈਂ ਦੇਖਦੀ ਆ, ਸਲਾਹ ਕਰਦੀ ਆ। ਕੋਈ ਨਾ, ਤੂੰ ਜਾ ਕਰੇ ਕੇਰਾਂ ਇਹਨੇ ਬੈਠ ਜਾ, ਚੱਲ ਕੋਈ ਨਾ।
ਦੇਖ ਲੈ ਦੇਖ ਲੈ, ਘਰੋਂ ਕੱਢਣ ਨੂੰ ਫਿਰਦੀ ਆ ਮੈਨੂੰ ਤਾਂ ਹੁਣੇ।
ਬੇ ਨਾ ਨਾ, ਮੈਂ ਤਾਂ ਉਹੀ ਕਹਿਤਾ ਤੈਨੂੰ ਭੁੱਲ ਕੇ। ਕੋਈ ਨਾ, ਤੇਰਾ ਹੀ ਘਰ ਹੈ, ਰਹਿ ਜਾ ਮੇਰੇ ਕਣੀਓ ਤਾਂ। ਹੋਰ
ਚੱਲ ਚੰਗਾ, ਉਹਨਾਂ ਨੂੰ ਪੁੱਛ ਲੈ ਵੀ ਮੈਂ ਆਪਦੇ ਭਾਈ ਨਾਲ ਵਗ ਜਾਂ ਪਿੰਡ। ਆਪਾਂ ਵਗ ਜਾਂਗੇ, ਪੁੱਛ ਲੈ ਇੱਕ ਵਾਰ, ਚੱਲ ਕੋਈ ਨਾ।
ਜਾਣ ਨਹੀਂ ਦੇਣਾ, ਜਾਣ ਨਹੀਂ ਦੇਣਾ। ਚਲੋ ਕਰ ਲੂੰਗੀ ਗੱਲ, ਕੋਈ ਨਾ। ਤੂੰ ਪੀ ਚਾਹ, ਠੰਡੀ ਹੋ ਗਈ ਚਾਹ ਤਾਂ ਪੀ ਲੈ।
ਹਾਂ, ਕਿੱਥੇ ਸਵਾਦ ਲੱਗਦੀ ਹੁਣ ਚਾਹ ਕੌਫੀਆਂ ਪੀਨੇ ਆ,
ਲੈ ਦੇਖ ਲੈ, ਦੇਖ ਲੈ, ਤੂੰ ਤਾਂ ਭਾਈ ਨਖਰੇ ਕਰਦਾ ਇਹਨਾਂ ਨੂੰ।
ਡੱਬਕਲ ਪਾਣੀ ਹੀ ਆਉਂਦਾ
ਮੈਂ ਪੀ ਲੈ, ਪੀ ਲੈ,
ਨਾ, ਲੈ ਲੈ ਇਹਨੂੰ।
ਮੈਂ ਪੀ ਲੈ, ਨਹੀਂ ਸਵਾ ਚਾਹ ਬਣਾਈਏ ਤੇਰੇ ਵਾਸਤੇ, ਪੀ ਲੈ।
ਚੱਲ ਚੱਲ ਕੋਈ ਨਾ, ਚੰਗਾ।
ਜੱਸੀ, ਜਾ ਰੱਖੜੀ ਬੰਨੇ ਜਾ ਕੇ ਲੈ ਜਾ ਬਾਬੇ ਨੂੰ ਨਾਲ।
ਹਾਂਜੀ ਮੰਮੀ। ਆ ਅੱਛਾ, ਅੱਜ ਜਾਇਆ ਮਾਂ?
ਹੋਰ
ਫਿਰ ਮੈਂ ਕਹਿੰਦੀ ਸੀ ਕਿ ਚੱਲ ਬਾਵੇ ਨੂੰ ਤਾਂ ਚੱਲ ਕਾਹਨੂੰ ਲੈ ਕੇ ਜਾਣਾ ਉਹਨਾਂ ਨੂੰ ਤਾਂ, ਮੈਂ ਇਕੱਲੀ ਵਗ ਜਾਂਦੀ ਆ ਤੇ ਇੱਕ ਦੋ ਦਿਨ ਲਾ ਆਉਂਗੀ, ਨਾਲੇ ਮਿਲ ਆਉਂਗੀ ਜਾ ਕੇ।
ਹੂੰ ਹੂੰ ਭਾਈ ਘਰੇ ਨਹੀਂ ਸਰਦਾ, ਕੁੜੀ ਨੇ ਆਉਣਾਗਾ, ਠੀਕ ਹੈ? ਤੂੰ ਬਾਬੇ ਨੂੰ ਲੈ ਜਾ ਨਾਲ, ਦੋ ਘੰਟੇ ਚ ਮੁੜ ਆਇਓ ਰੱਖੜੀ ਬੰਨ ਕੇ।
ਫਿਰ ਕੀ ਹੁੰਦਾ ਮੰਮੀ, ਕਿੰਨਾ ਟਾਈਮ ਹੋ ਗਿਆ ਮੈਨੂੰ ਗਈ ਨਹੀਂ ਹੈਗੀ।
ਤੈਨੂੰ ਕਹਿਤਾ ਨਾ ਵੀ ਰੱਖੜੀ ਬੰਨਿਆ, ਰੱਖੜੀ ਬੰਨ ਕੇ ਘਰੇ ਮੁੜਿਆ ਵਾਪਸ। ਘਰ ਦੇ ਕੰਮ ਦਾ ਨਹੀਂ ਫਿਕਰ ਤੈਨੂੰ?
ਪ੍ਰੀਤ ਹੈਗੀ ਤਾਂ ਹੈਗੀ ਐ ਇੰਨੇ।
ਫਿਰ ਕੁੜੀ ਆਊਗੀ, ਤੂੰ ਵੀ ਹੋਣੀ ਚਾਹੀਦੀ ਆ।
ਫਿਰ ਕੋਈ ਨਾ, ਪ੍ਰੀਤ ਵੀ ਹੈਗੀ ਆ, ਉਹ ਠਹਿਰ ਕੇ ਆ ਜੂਗੀ ਕੁੜੀ, ਇੱਕ ਦੋ ਦਿਨ ਠਹਿਰ ਕੇ ਆਜੂ ਜਦੋਂ ਮੈਂ ਆ ਗਈ।
ਕਿਉਂ ਆਜੂ ਠਹਿਰ ਕੇ? ਜਦੋਂ ਅਗਲੇ ਭੇਜਣਗੇ ਉਦੋਂ ਆਉਂਦੀ ਆ।
ਹਜੇ ਕਿਹੜਾ ਕੁੜੀ ਦਾ ਫੋਨ ਆਇਆ ਵੀ ਮੈਂ ਆਉਣਾ, ਇਹਨੇ ਮੈਂ ਆ ਜੂਗੀ ਮੰਮੀ।
ਭਾਈ ਫੋਨ ਨਹੀਂ ਆਇਆ, ਮੈਨੂੰ ਪਤਾ ਹੈ, ਸੁਨੇਹਾ ਭੇਜਿਆ ਉਹਨੇ, ਆਊਗੀ।
ਸੁਨੇਹਾ ਭੇਜਿਆ ਲੈ।
ਹੂੰ
ਚੱਲ ਭਾਈ ਕੋਈ ਨਾ, ਜਾਇਆ ਨਹੀਂ ਹੈਗੀ।
ਜਾਇਆ ਚੰਗਾ, ਲੈ ਜਾ ਬਾਬੇ ਨੂੰ ਨਾਲ।
ਚੰਗਾ।
ਆਹੋ।
ਲੈ ਦੱਸ ਹੈ ਵੀ ਆਪ ਜਦੋਂ ਜਾਣਾ ਹੁੰਦਾ ਆਪ ਦਸ ਦਸ ਦਿਨ ਨਹੀਂ ਮੁੜਦੀ ਹੁੰਦੀ ਹੈਗੀ, ਸਾਨੂੰ ਇੱਕ ਦੋ ਦਿਨ ਵੀ ਨੀ ਜਾਣ ਦਿੰਦੀ ਹੈਗੀ।